ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ, ਲੰਬੇ ਸਮੇਂ ਤੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਸਰਹੱਦਾਂ ਦੇ ਉੱਤੇ ਬੈਠੇ ਨੇ, ਪਰ ਇੱਕ ਲੀਡਰ ਹੈ ਭਾਈ ਹੁਣ ਉਹ ਕਿਸਾਨਾਂ ਦੇ ਹੱਕ 'ਚ ਨਿੱਤਰ ਗਿਆ। ਉਹ ਕਹਿੰਦਾ ਵੀ ਭਾਈ ਤੁਸੀਂ ਬੀਜੋ, ਮੱਕੀ ਬੀਜੋ, MSP ਮੈਂ ਦਊਂਗਾ। ਪੱਟਾਂ ਤੇ ਥਾਪੀਆਂ ਮਾਰਦਾ ਹੋਇਆ ਨਜ਼ਰ ਆ ਰਿਹਾ।
ਪਰਮਿੰਦਰ ਬਾਈ, ਜਿਹੜੀਆਂ ਇਹ ਥਾਪੀਆਂ ਨੇ ਉਹ ਕੱਲੀਆਂ ਜਿਹੜੇ ਇਹ ਵਿਧਾਇਕ ਨੇ ਉਹਨਾਂ ਨੇ ਨਹੀਂ ਮਾਰੀਆਂ, ਇਹ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਵੀ ਮਾਰ ਚੁੱਕੇ ਨੇ। ਇਹਨਾਂ ਨੇ ਵੀ ਕਿਹਾ ਸੀ ਵੀ ਤੁਸੀਂ ਮੂੰਗੀ ਬੀਜੋ, ਮੂੰਗੀ ਬੀਜ ਕੇ ਮੈਂ MSP ਤੇ ਚੱਕੂੰਗਾ, ਪੰਜਾਬ ਸਰਕਾਰ MSP ਤੇ ਚੱਕੂਗੀ। ਰਾਣਾ ਗੁਰਜੀਤ ਕਹਿੰਦਾ ਬਾਈ ਇਹ ਪਹਿਲਾਂ ਮੈਂ ਆਪਣੀ ਸਰਕਾਰ ਦੇ ਰਹਿੰਦਿਆਂ ਕੰਮ ਕਰ ਚੁੱਕਿਆ। ਮੱਕੀ ਆ ਜਿਹੜੀ ਉਹ ਬੀਜੋ, ਮੈਂ ਖਰੀਦੂੰਗਾ, ਮੈਂ ਅੱਗੇ ਜੋ ਮਰਜ਼ੀ ਕਰਾਂ, ਮੈਂ ਕੰਪਨੀ ਨੂੰ ਵੇਚੂੰਗਾ ਜਾਂ ਮੈਂ ਆਪਦੇ ਕੋਲ ਰੱਖੂੰਗਾ, ਉਹ ਜੋ ਮੈਂ ਮਰਜ਼ੀ ਕਰਾਂ, ਤੁਸੀਂ ਮੱਕੀ ਬੀਜੋ। ਤਾਂ ਇਹ ਇੱਕ ਵੱਡਾ ਹੌਸਲਾ ਕਹਿ ਸਕਦੇ ਆ ਉਸ ਵਿਧਾਇਕ ਦਾ।
2027 ਬਿਲਕੁਲ ਨੇੜੇ ਆ ਗਿਆ ਜੀ। ਪੰਜਾਬ ਵਿਧਾਨ ਸਭਾ ਦੀਆਂ ਵੋਟਾਂ ਨੇ।
ਜੀ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਵੀ ਜਿਹੜਾ ਹੁਣ 2027 ਦੀਆਂ ਮੁੱਖ ਮੰਤਰੀ ਦੀਆਂ ਜਿਹੜੀ ਇਹ ਦੌੜ ਚੱਲ ਰਹੀ ਹੈ, ਉਹਦੇ ਵਾਸਤੇ ਤਿਆਰੀ ਹੈ ਜਿਹੜੀ ਇਹ ਸ਼ੁਰੂ ਹੋ ਗਈ ਹੈ?
ਜੀ, ਜੀ।
ਵੋਟਾਂ ਕਰਕੇ ਤਾਂ ਨਹੀਂ ਉਹਨਾਂ ਨੇ ਕਹਿਤਾ ਵੀ ਭਾਈ ਤੁਸੀਂ ਮੱਕੀ ਬੀਜੋ, ਮੈਂ MSP ਦਊਂਗਾ, ਵੀ ਮੈਂ ਸਾਰੇ ਜਿੰਨੇ ਵੀ ਤੁਸੀਂ ਬੀਜੋਗੇ ਸਾਰਿਆਂ ਦੀ ਫਸਲ ਹੈ ਜਿਹੜੀ ਮੈਂ ਚੱਕੂੰਗਾ?
2027 ਦੇ ਵਿੱਚ ਹਲੇ ਤੱਕ ਜਿਹੜਾ ਕੋਈ ਵੀ CM face ਆ ਉਹ ਐਲਾਨਿਆ ਨਹੀਂ ਗਿਆ। ਹਾਲਾਂਕਿ ਉਹ ਵੋਟਾਂ ਦੇ ਨਜ਼ਦੀਕ ਜਾ ਕੇ ਐਲਾਨਿਆ ਜਾਂਦਾ ਕਿਹੜੇ ਚਿਹਰੇ ਤੇ ਉਹ ਦਾਅ ਖੇਡਣਗੇ, ਉਹ ਇੱਕ ਨਜ਼ਦੀਕ ਦਾ ਸਮਾਂ ਹੁੰਦਾ। ਪਰ ਹੁਣ ਸਾਰੇ ਵਿਧਾਇਕ ਨੇ ਜਿੰਨੇ ਮੇਰੇ ਹਿਸਾਬ ਨਾਲ ਉਹ ਇਹੀ ਕੋਸ਼ਿਸ਼ ਦੇ ਵਿੱਚ ਲੱਗੇ ਨੇ ਕਿ ਪਹਿਲਾਂ ਪ੍ਰਧਾਨਗੀ ਮਿਲ ਜੇ, ਪ੍ਰਧਾਨਗੀ ਤੋਂ ਬਾਅਦ ਮੇਰੇ ਹਿਸਾਬ ਨਾਲ CM ਦਾ ਚਿਹਰਾ ਜਿਹੜਾ ਉਹ ਮਿਲ ਸਕਦਾ।
ਰਾਣਾ ਗੁਰਜੀਤ ਨੇ ਵੀ ਐਂ ਕਿਹਾ ਵੀ ਮੈਂ MSP ਦਊਂਗਾ ਵੀ ਬੀਜੋ ਤੁਸੀਂ। ਉਹ ਵੀ ਬੀਬੀ ਕਹਿੰਦੀ ਹੁੰਦੀ ਸੀ, ਆ ਚੁਟਕੀਆਂ ਮਾਰਦੀ ਹੁੰਦੀ ਸੀ ਐ ਹਨਾ, ਕਹਿੰਦੀ 5 ਮਿੰਟ 'ਚ MSP ਦਵਾਂਗੇ ਅਸੀਂ।
ਜੀ, ਜੀ।
ਉਹ ਵੀ ਅਲੋਪ ਜੀ ਹੁੰਦੀ ਨਜ਼ਰ ਆ ਰਹੀ ਹੈ।
ਜੀ।
ਐ ਆਉਣ ਵਾਲੇ ਟਾਈਮ 'ਚ ਐ ਤਾਂ ਨਹੀਂ ਹੋਊਗਾ ਵੀ ਰਾਣਾ ਗੁਰਜੀਤ ਨੇ ਜਿਹੜੀ ਹੁਣ ਥਾਪੀ ਮਾਰੀ ਆ ਉਹ ਵੀ ਅਲੋਪ ਹੋ ਜਾਏ? ਬੀਤੇ ਲੰਬੇ ਸਮੇਂ ਤੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੀਆਂ ਸਰਹੱਦਾਂ ਦੇ ਉੱਤੇ ਬੈਠੇ ਨੇ। ਉਹਨਾਂ ਦੇ ਵੱਲੋਂ ਰੋਸ ਕੀਤਾ ਜਾ ਰਿਹਾ, ਸਰਕਾਰ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ ਨਹੀਂ ਮੰਨ ਰਹੀ। ਉਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਨਾਲ ਵੀ ਕਈ ਵਾਰ ਹੈ ਜਿਹੜੀ ਉਹ ਮੀਟਿੰਗ ਹੋ ਚੁੱਕੀ ਹੈ, ਜਿਸ ਦਾ ਕੋਈ ਸਿੱਟਾ ਹਾਲੇ ਤੱਕ ਨਹੀਂ ਨਿਕਲਿਆ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਹਾਲੇ ਤੱਕ ਬੈਠੇ ਨੇ। ਤਾਂ ਹੁਣ ਗੱਲ ਕਰਦੇ ਹਾਂ ਇੱਕ ਲੀਡਰ ਦੀ, ਇੱਕ ਵਿਧਾਇਕ ਹੈ ਪੰਜਾਬ ਦਾ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰਦਾ ਹੋਇਆ ਨਜ਼ਰ ਆ ਰਿਹਾ। ਕਿਹੜਾ ਉਹ ਵਿਧਾਇਕ ਹੈ, ਕਿਹਦੇ 'ਚ ਐਡੀ ਜੁਰਤ ਹੈ ਜਿਹੜਾ ਕਿ ਮੋਦੀ ਦੇ ਨਾਲ ਹੁਣ ਸਿੱਧਾ ਪੰਗਾ ਲੈਣ ਦੇ ਲਈ ਖੜਾ ਹੋ ਗਿਆ, ਕਿਸਾਨਾਂ ਦੇ ਬਾਰੇ ਵੱਡਾ ਐਲਾਨ ਕਰਤਾ? ਉਸ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪੱਤਰਕਾਰ ਜਸ ਖਹਿਰਾ ਜੀ ਨੇ। ਖਹਿਰਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ।
ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ, ਲੰਬੇ ਸਮੇਂ ਤੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਸਰਹੱਦਾਂ ਦੇ ਉੱਤੇ ਬੈਠੇ ਨੇ, ਪਰ ਇੱਕ ਲੀਡਰ ਹੈ ਭਾਈ ਹੁਣ ਉਹ ਕਿਸਾਨਾਂ ਦੇ ਹੱਕ 'ਚ ਨਿੱਤਰ ਗਿਆ। ਉਹ ਕਹਿੰਦਾ ਵੀ ਭਾਈ ਤੁਸੀਂ ਬੀਜੋ ਮੱਕੀ ਬੀਜੋ, MSP ਮੈਂ ਦਊਂਗਾ। ਪੱਟਾਂ ਤੇ ਥਾਪੀਆਂ ਮਾਰਦਾ ਹੋਇਆ ਨਜ਼ਰ ਆ ਰਿਹਾ, ਕਿਵੇਂ ਦੇਖਦੇ ਹੋ?
ਪਰਮਿੰਦਰ ਬਾਈ, ਜਿਹੜੀਆਂ ਇਹ ਥਾਪੀਆਂ ਨੇ ਉਹ ਕੱਲੀਆਂ ਜਿਹੜੇ ਇਹ ਵਿਧਾਇਕ ਨੇ ਉਹਨਾਂ ਨੇ ਨਹੀਂ ਮਾਰੀਆਂ, ਇਹ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਵੀ ਮਾਰ ਚੁੱਕੇ ਨੇ। ਇਹਨਾਂ ਨੇ ਵੀ ਕਿਹਾ ਸੀ ਵੀ ਤੁਸੀਂ ਮੂੰਗੀ ਬੀਜੋ, ਮੂੰਗੀ ਬੀਜ ਕੇ ਮੈਂ MSP ਤੇ ਚੱਕੂੰਗਾ, ਪੰਜਾਬ ਸਰਕਾਰ MSP ਤੇ ਚੱਕੂਗੀ। ਕਿੰਨੀਆਂ ਚੱਕੀਆਂ ਗਈਆਂ?
ਕੁਝ ਵੀ ਨਹੀਂ ਹੋਇਆ ਹਾਲੇ ਤੱਕ। ਕਿਸਾਨ ਤਾਂ ਉਹੀ
ਕਿੰਨਿਆਂ ਨੇ ਬਾਈ ਜੀ ਸਪਰੇਅ ਕਰ ਕਰ ਸੁਕਾਈਆਂ ਨੇ, ਅਸੀਂ ਖੁਦ ਆਪਣੇ ਅੱਖੀਂ ਦੇਖੀਆਂ ਨੇ, ਸਪਰੇਅ ਕਰ ਕਰਕੇ ਸੁਕਾਈਆਂ ਨੇ, ਕਿਉਂਕਿ ਮੰਡੀ ਦੇ ਵਿੱਚ ਮਾੜੇ ਹਾਲਾਤ ਸੀ। ਤੇ ਹੁਣ ਅਸੀਂ ਜਿਨ੍ਹਾਂ ਦੀ ਤੁਸੀਂ ਗੱਲ ਕੀਤੀ ਆ, ਆਪਾਂ ਉਹਨਾਂ ਦੀ ਗੱਲ ਕਰਦੇ ਆ, ਉਹ ਨੇ ਕਪੂਰਥਲਾ ਤੋਂ ਵਿਧਾਇਕ ਰਾਣਾ ਗੁਰਜੀਤ। ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨੀ ਜਿਹੜਾ ਉਹ ਇੱਕ ਰੇਡ ਵੀ ਪੈਂਦੀ ਆ, ਕਾਫੀ ਦਿਨ ਜਿਹੜੇ ਈਡੀ ਦੇ ਅਧਿਕਾਰੀ ਨੇ ਉਹਨਾਂ ਦੇ ਘਰ ਬੈਠਦੇ ਆ, ਪਰ ਲੱਭਦਾ ਕੁਝ ਨਹੀਂ। ਆਪਣੀ ਸ਼ੋਹਰਤ ਨੂੰ ਲੈ ਕੇ ਲਗਾਤਾਰ ਚਰਚਾ ਦੇ ਵਿੱਚ ਰਹਿਣ ਵਾਲੇ ਰਾਣਾ ਗੁਰਜੀਤ, ਇੱਕ ਆਪਣੇ ਵਰਗੇ ਪੱਤਰਕਾਰ ਨੇ ਇੰਟਰਵਿਊ ਦੇ ਦੌਰਾਨ ਉਹਨਾਂ ਨੂੰ ਇੱਕ ਸਵਾਲ ਪੁੱਛਿਆ ਸੀ, ਕਹਿੰਦੇ ਵੀ ਰਾਣਾ ਸਾਹਿਬ, ਤੁਸੀਂ ਤੁਹਾਡੀਆਂ ਮੁੱਛਾਂ ਜਿਹੜੀਆਂ ਹਰੇਕ ਟਾਈਮ ਇਦਾਂ ਹੀ ਰਹਿੰਦੀਆਂ, ਕਹਿੰਦੇ ਵੀ ਇਹਦਾ ਤੁਹਾਨੂੰ ਸੈਟਿੰਗ ਕਰਨ ਦੇ ਲਈ ਕਿੰਨਾ ਟਾਈਮ ਲੱਗਦਾ? ਉਹ ਕਹਿੰਦਾ ਬਾਈ ਮੈਨੂੰ ਸੈਟਿੰਗ ਦਾ ਤਾਂ ਪਤਾ ਨਹੀਂ ਕਿੰਨਾ ਟਾਈਮ ਲੱਗਦਾ, ਪਰ ਜਦੋਂ ਤੋਂ ਆਈਆਂ ਨੇ ਉਦੋਂ ਤੋਂ ਇਦਾਂ ਹੀ ਨੇ। ਤਾਂ ਉਹਨਾਂ ਨੇ ਇੱਕ ਜੁਰਤ ਵਾਲੀ ਗੱਲ ਹੋਰ ਕੀਤੀ ਆ। ਉਹ ਬੀਤੇ ਦਿਨ ਜਿਹੜਾ ਉਹ ਦਮਦਮਾ ਸਾਹਿਬ ਮੱਥਾ ਟੇਕਣ ਗਏ ਨੇ, ਉੱਥੇ ਨਤਮਸਤਕ ਹੋਣ ਗਏ ਨੇ, ਤਲਵੰਡੀ ਸਾਬੋ ਉਹਨਾਂ ਦਾ ਇੱਕ ਪ੍ਰੋਗਰਾਮ ਸੀਗਾ ਜਿੱਥੇ ਉਹਨਾਂ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਇਹ ਕਿਸਾਨਾਂ ਦੇ ਰਿਲੇਟਡ ਉਹ ਪ੍ਰੋਗਰਾਮ ਸੀਗਾ, ਉਹਨਾਂ ਨੂੰ ਇੱਕ ਜਿਹੜਾ ਹਲ ਹੈ ਉਹ ਦਿੱਤਾ ਗਿਆ, ਜਿਹੜੇ ਪਹਿਲਾਂ ਆਪਣੇ ਬਜ਼ੁਰਗ ਬਲਦਾਂ ਦੇ ਨਾਲ ਖੇਤੀ ਕਰਦੇ ਸੀ, ਉਹ ਹਲ ਵੀ ਦਿੱਤਾ ਗਿਆ। ਉਸ ਪ੍ਰੋਗਰਾਮ ਦੇ ਵਿੱਚ ਜਦੋਂ ਮੀਡੀਆ ਨੂੰ ਸੰਬੋਧਨ ਕਰਦੇ ਆ ਤਾਂ ਉਦੋਂ ਜਿਹੜਾ ਇਹ ਐਲਾਨ ਹੁੰਦਾ, ਕਹਿੰਦੇ ਵੀ MSP ਦੇ ਲਈ ਜਿਹੜੇ ਕਿਸਾਨ ਨੇ ਪਹਿਲਾਂ 700 ਤੋਂ ਵੱਧ ਕਿਸਾਨ ਸ਼ਹੀਦ ਕਰਾਇਆ ਜਾਂਦਾ, ਦਿੱਲੀ ਗਏ ਸੀ। ਉਹ ਤੋਂ ਬਾਅਦ ਜੋ ਹੁਣ ਦੀ ਗੱਲ ਕਰੀਏ, ਹੁਣ ਜਿਹੜੇ ਲਗਾਤਾਰ ਕਿਸਾਨ ਬੈਠੇ ਨੇ, ਉਹ ਸਰਹੱਦਾਂ ਤੇ ਬੈਠੇ ਨੇ, ਉਹਨਾਂ ਦੇ ਵੱਲੋਂ ਮਰਨ ਵਰਤ ਰੱਖੇ ਜਾ ਰਹੇ ਨੇ, ਸ਼ਹੀਦ ਹੋ ਗਏ, ਸ਼ੁਭਕਰਨ ਦੀ ਇੱਕ ਅੱਧੇ ਦਿਨ ਪਹਿਲਾਂ ਬਰਸੀ ਲੰਘ ਕੇ ਗਈ ਆ, ਉਹਦਾ ਬੁੱਤ ਲੱਗਿਆ ਹਨਾ। ਤਾਂ ਉਹ ਕਹਿੰਦੇ ਵੀ ਪੱਤਰਕਾਰ ਕਹਿੰਦੇ ਵੀ ਇਦਾਂ ਕਿਉਂ ਹੋ ਰਿਹਾ? ਉਹ ਕਹਿੰਦਾ ਬਾਈ ਜੀ ਇਹਦਾ ਜਿਹੜਾ ਮੇਨ ਜਿਹੜਾ ਇੱਕ ਪ੍ਰੋਬਲਮ ਕਹਿ ਦਈਏ ਵੀ ਮੇਨ ਪ੍ਰੋਬਲਮ ਜਿਹੜੀ ਆ ਉਹ ਹੈ ਫਸਲਾਂ ਦੀ ਵਿਭਿੰਨਤਾ, ਕਿਉਂਕਿ ਜੇ ਆਪਾਂ ਹੁਣ ਤੁਸੀਂ ਦੇਖਿਆ ਹੋਊਗਾ ਤਾਂ ਮੱਕੀ ਤੇ ਸੌਰੀ ਆਪਣੇ ਕਣਕ ਤੇ ਝੋਨਾ ਹੀ ਨੇ। ਝੋਨੇ ਤੇ ਵੀ ਬਹੁਤ ਸਵਾਲ ਖੜੇ ਹੁੰਦੇ ਆ ਕਿ ਜੀ ਪਾਣੀ ਲੈਵਲ ਘਟਦਾ ਜਾਂਦਾ, ਉਹ ਘਟਦਾ ਵੀ ਆ ਬਾਈ, ਪਾਣੀ ਲੈਵਲ ਘਟ ਵੀ ਰਿਹਾ। ਤੇ ਮੱਕੀ ਆਪਣੇ ਮੱਕੀ ਤੇ ਹੁਣ ਉਹਨਾਂ ਨੇ ਕਿਹਾ ਕਣਕ ਤੇ ਝੋਨਾ ਰਹਿ ਗਿਆ ਆਪਣੇ ਕੋਲ। ਜੇ ਪਹਿਲੇ ਟਾਈਮਾਂ 'ਚ ਆਪਾਂ ਤਲਵੰਡੀ ਸਾਬੋ ਦੀ ਗੱਲ ਕਰੀਏ ਤਾਂ ਉਧਰ ਜਿਹੜੀ ਆ ਕਪਾਹ ਦੀ ਫਸਲ ਬਹੁਤ ਜ਼ਿਆਦਾ ਹੁੰਦੀ ਸੀ, ਕਪਾਹ ਦੇ ਲਈ ਉਹ ਏਰੀਆ ਮੰਨਿਆ ਪਰਮੰਨਿਆ ਸੀਗਾ, ਪਰ ਅੱਜ ਦੇ ਟਾਈਮ 'ਚ ਉੱਥੇ ਝੋਨੇ ਨੇ ਕਪਾਹ ਕੇ ਦੱਬ ਲਈ, ਕਿਉਂਕਿ ਬਾਈ ਕਿਸਾਨ ਮਜਬੂਰ ਨੇ। ਪਿੱਛੇ ਗੁਲਾਬੀ ਸੁੰਡੀ ਪਈ ਸੀ, ਕਿੰਨਿਆਂ ਨੂੰ ਮੁਆਵਜ਼ਾ ਮਿਲ ਗਿਆ?
ਤਾਂ ਉੱਥੇ ਗੱਲ ਕਰਦਿਆਂ ਉਹਨਾਂ ਨੇ ਕਿਹਾ, ਉਹ ਕਹਿੰਦੇ ਤੁਸੀਂ ਮੱਕੀ ਲਾਓ, ਜਿੰਨੇ ਰੇਟ, ਜਿਹੜਾ ਰੇਟ ਸਰਕਾਰੀ ਰੇਟ ਨਿਕਲੂਗਾ, ਜਿੰਨਾ MSP ਨਿਕਲੂਗਾ, ਉਹਦੇ ਤੇ ਮੈਂ ਫਸਲ ਚੱਕੂੰਗਾ। ਉਹ ਕਹਿੰਦੇ ਵੀ ਕਿੰਨੇ ਕੁ ਕਿਸਾਨਾਂ ਦੀ ਚੱਕ ਲਓਗੇ, ਕਿੰਨੇ ਕੁ ਏਕੜ ਦੀ ਚੱਕ ਲਓਗੇ? ਉਹ ਕਹਿੰਦਾ ਯਾਰ ਤੁਸੀਂ ਲਾਓ ਤਾਂ ਸਹੀ। ਕਹਿੰਦਾ ਤੁਸੀਂ ਜਿੰਨੀ ਲਾਓਗੇ ਪੂਰੇ ਪੰਜਾਬ ਦੇ ਵਿੱਚੋਂ ਮੈਂ ਚੱਕੂੰਗਾ, ਹੋਰ ਦੱਸੋ। ਕਹਿੰਦਾ ਬਈ ਇਹ ਪਹਿਲਾਂ ਮੈਂ ਆਪਣੀ ਸਰਕਾਰ ਦੇ ਰਹਿੰਦਿਆਂ ਕੰਮ ਕਰ ਚੁੱਕਿਆ, ਪਹਿਲਾਂ ਮੈਂ ਇਹ ਚੀਜ਼ਾਂ 15,000 ਏਕੜ ਦੀ ਜਿਹੜੀ ਫਸਲ ਹੈ ਉਹ ਮੈਂ ਖਰੀਦ ਕੇ ਅੱਗੇ ਕੰਪਨੀ ਨੂੰ ਵੇਚਦਾ। ਕਹਿੰਦਾ ਤੁਸੀਂ ਮੱਕੀ ਆ ਜਿਹੜੀ ਉਹ ਬੀਜੋ, ਮੈਂ ਖਰੀਦੂੰਗਾ, ਮੈਂ ਅੱਗੇ ਜੋ ਮਰਜ਼ੀ ਕਰਾਂ, ਮੈਂ ਕੰਪਨੀ ਨੂੰ ਵੇਚੂੰਗਾ ਜਾਂ ਮੈਂ ਆਪਦੇ ਕੋਲ ਰੱਖੂੰਗਾ, ਉਹ ਜੋ ਮੈਂ ਮਰਜ਼ੀ ਕਰਾਂ, ਤੁਸੀਂ ਮੱਕੀ ਬੀਜੋ। ਤਾਂ ਇਹ ਇੱਕ ਵੱਡਾ ਹੌਸਲਾ ਕਹਿ ਸਕਦੇ ਆ ਉਸ ਵਿਧਾਇਕ ਦਾ ਕਿ ਇੱਕ ਪਾਸੇ ਕਿਸਾਨ ਨੇ ਜਿਹੜੇ ਉਹ ਬਾਰਡਰਾਂ ਤੇ ਲੜਾਈ ਲੜਦੇ ਆ, ਸਰਕਾਰਾਂ ਦੇ ਨਾਲ ਨਿੱਤ ਮੀਟਿੰਗਾਂ ਹੁੰਦੀਆਂ, ਨਿੱਤ ਕੋਈ ਨਾ ਕੋਈ ਜਿਹੜੀ ਦੁਖਦਾਈ ਖਬਰ ਆ ਉਹ ਵੀ ਬਾਰਡਰਾਂ ਤੋਂ ਆਉਂਦੀ ਆ ਕਿ ਕੋਈ ਕਿਸਾਨ ਸ਼ਹੀਦ ਹੋ ਗਿਆ, ਕਈਆਂ ਨੇ ਪਿੱਛੇ ਆਪਣਾ ਉੱਦਾਂ ਸੁਸਾਈਡ ਕਰ ਲਿਆ, ਹਨਾ। ਉਹ ਚੀਜ਼ਾਂ ਦੇਖ ਦੇਖ ਕੇ ਤਾਂ ਮੈਨੂੰ ਲੱਗਦਾ ਵੀ ਜਿਹੜਾ ਇੱਕ ਵੱਡਾ ਬਿਆਨ ਆ ਤੇ ਇੱਕ ਵੱਡਾ ਹੌਸਲਾ ਕਹਿ ਸਕਦਾ ਕਿ ਵੱਡੇ ਦਿਲ ਦੇ ਨਾਲ ਇਹਦੀ ਗੱਲ ਕਹਿਣੀ ਕਿ ਮੈਂ ਖਰੀਦੂੰਗਾ। ਅੱਗੇ ਚਾਹੇ ਉਹਨਾਂ ਨੂੰ ਕੰਪਨੀ ਤੋਂ ਨਾ ਖਰੀਦ ਮਿਲੇ ਫਿਰ ਕੀ ਹੋਊਗਾ, ਪਰ ਉਹਨਾਂ ਨੇ ਕਹਿ ਦਿੱਤਾ ਕਿ ਮੈਂ ਖਰੀਦੂੰਗਾ ਤਾਂ ਮੇਰੀ ਜ਼ਿੰਮੇਵਾਰੀ ਆ, ਮੈਂ ਖਰੀਦੂੰਗਾ।
ਬਾਈ ਇੱਥੇ ਨਾ ਵੱਡੇ ਸਵਾਲ ਖੜੇ ਹੁੰਦੇ ਨੇ।
ਜੀ।
2027 ਬਿਲਕੁਲ ਨੇੜੇ ਆ ਗਿਆ, ਪੰਜਾਬ ਵਿਧਾਨ ਸਭਾ ਦੀਆਂ ਵੋਟਾਂ ਨੇ।
ਜੀ। ਜੀ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਵੀ ਜਿਹੜਾ ਹੁਣ 2027 ਦੀਆਂ ਮੁੱਖ ਮੰਤਰੀ ਦੀਆਂ ਜਿਹੜੀ ਇਹ ਦੌੜ ਚੱਲ ਰਹੀ ਹੈ ਉਹਦੇ ਵਾਸਤੇ ਤਿਆਰੀ ਹੈ ਜਿਹੜੀ ਇਹ ਸ਼ੁਰੂ ਹੋ ਗਈ ਹੈ?
ਜੀ, ਜੀ।
ਵੋਟਾਂ ਕਰਕੇ ਤਾਂ ਨਹੀਂ ਉਹਨਾਂ ਨੇ ਕਹਿਤਾ ਵੀ ਭਾਈ ਤੁਸੀਂ ਮੱਕੀ ਬੀਜੋ, ਮੈਂ MSP ਦਊਂਗਾ, ਵੀ ਮੈਂ ਸਾਰੇ ਜਿੰਨੇ ਵੀ ਤੁਸੀਂ ਬੀਜੋਗੇ ਸਾਰਿਆਂ ਦੀ ਫਸਲ ਹੈ ਜਿਹੜੀ ਮੈਂ ਚੱਕੂੰਗਾ?
ਬਈ ਮੁੱਖ ਮੰਤਰੀ ਤੋਂ ਪਹਿਲਾਂ ਜੇ ਆਪਾਂ ਗੱਲ ਪ੍ਰਧਾਨਗੀ ਦੀ ਕਰ ਲਈਏ ਤਾਂ ਮੇਰੇ ਹਿਸਾਬ ਨਾਲ ਉਹ ਬੈਟਰ ਰਹੂਗੀ, ਕਿਉਂਕਿ ਪ੍ਰਧਾਨਗੀ ਦੀ ਦੌੜ ਹੁਣ ਪੰਜਾਬ ਕਾਂਗਰਸ ਦੀ ਜਿਹੜੀ ਪ੍ਰਧਾਨਗੀ ਦੀ ਦੌੜ ਆ ਮੇਰੇ ਹਿਸਾਬ ਨਾਲ ਉਹ ਜ਼ਿਆਦਾ ਤੇਜ਼ੀ ਦੇ ਨਾਲ ਚੱਲ ਰਹੀ ਹੈ। ਕਿਉਂਕਿ ਪਿਛਲੇ ਦਿਨੀ ਰਾਜਾ ਵੜਿੰਗ ਬਿਆਨ ਵੀ ਦਿੰਦੇ ਆ ਕਿ ਜਿਹੜਾ ਮਰਜ਼ੀ ਪ੍ਰਧਾਨ ਬਣੇ, ਹਾਈ ਕਮਾਨ ਨਾਲ ਗੱਲ ਕਰੋ, ਉਹਨਾਂ ਨੇ ਪ੍ਰਧਾਨ ਲਾਉਣਾ। ਤਾਂ ਪੰਜਾਬ ਦੇ ਦੋ ਆਗੂ ਨੇ ਜਿਹੜੇ ਉਹ ਦਿੱਲੀ ਪਹੁੰਚਦੇ ਵੀ ਆ ਬਘੇਲ ਸਾਹਿਬ ਨਾਲ ਮੀਟਿੰਗ ਕਰਨ, ਹਨਾ। ਤਾਂ ਉਸ ਤੋਂ ਬਾਅਦ ਜਦੋਂ ਇਹੀ ਕੁਐਸਚਨ ਆ ਜਿਹੜਾ ਉਹ ਰਾਣਾ ਗੁਰਜੀਤ ਨੂੰ ਪੁੱਛਿਆ ਗਿਆ ਤਾਂ ਉਹ ਕਹਿੰਦੇ ਮੈਂ ਇਹ 'ਤੇ ਕੋਈ ਕਮੈਂਟ ਨਹੀਂ ਕਰ ਸਕਦਾ। ਕਹਿੰਦੇ ਮੈਨੂੰ ਮੇਰੀ ਕਾਬਲੀਅਤ ਦਾ ਪਤਾ ਮੈਂ ਕੀ ਕਰਨਾ, ਉਹ ਮੈਂ ਕਰ ਸਕਦਾ। ਠੀਕ ਹੈ। ਤੇ ਜੇ ਗੱਲ 2027 ਦੀ ਕਰ ਲਈਏ ਤਾਂ 2027 ਦੇ ਵਿੱਚ ਹਲੇ ਤੱਕ ਜਿਹੜਾ ਕੋਈ ਵੀ CM face ਆ ਉਹ ਐਲਾਨਿਆ ਨਹੀਂ ਗਿਆ। ਹਾਲਾਂਕਿ ਉਹ ਵੋਟਾਂ ਦੇ ਨਜ਼ਦੀਕ ਜਾ ਕੇ ਐਲਾਨਿਆ ਜਾਂਦਾ ਕਿਹੜੇ ਚਿਹਰੇ ਤੇ ਉਹ ਦਾਅ ਖੇਡਣਗੇ, ਉਹ ਇੱਕ ਨਜ਼ਦੀਕ ਦਾ ਸਮਾਂ ਹੁੰਦਾ। ਪਰ ਹੁਣ ਸਾਰੇ ਵਿਧਾਇਕ ਨੇ ਜਿੰਨੇ ਮੇਰੇ ਹਿਸਾਬ ਨਾਲ ਉਹ ਇਹੀ ਕੋਸ਼ਿਸ਼ ਦੇ ਵਿੱਚ ਲੱਗੇ ਨੇ ਕਿ ਪਹਿਲਾਂ ਪ੍ਰਧਾਨਗੀ ਮਿਲ ਜੇ, ਪ੍ਰਧਾਨਗੀ ਤੋਂ ਬਾਅਦ ਮੇਰੇ ਹਿਸਾਬ ਨਾਲ CM ਦਾ ਚਿਹਰਾ ਜਿਹੜਾ ਉਹ ਮਿਲ ਸਕਦਾ। ਕਿਉਂਕਿ ਪਹਿਲਾਂ ਵੀ ਜਦੋਂ ਕਈ ਪਾਰਟੀਆਂ ਜਿਹੜੀਆਂ ਸੱਤਾ ਦੇ ਵਿੱਚ ਨਹੀਂ ਹੁੰਦੀਆਂ ਉਦੋਂ ਤਾਂ ਥਾਪੀਆਂ ਮਾਰਦੀਆਂ ਮਾਰਦੀਆਂ ਨੇ ਵੀ ਸਾਨੂੰ ਸਰਕਾਰ ਦਿਓ, ਸਾਨੂੰ 10 ਮਿੰਟ ਸਰਕਾਰ ਦਿਓ, ਸਾਨੂੰ 10 ਦਿਨ ਦਿਓ, ਅਸੀਂ MSP ਦੇਵਾਂਗੇ, ਪਰ ਜਦੋਂ ਕੁਰਸੀਆਂ ਤੇ ਬਹਿ ਜਾਂਦੇ ਆ ਫਿਰ ਪਤਾ ਲੱਗਦਾ ਵੀ MSP ਦੇਣੀ ਕਿਵੇਂ ਹੈ। ਪਰ ਉਹਨੇ ਗੱਲ ਜਿਹੜੀ ਕਹੀ ਹੈ ਬਾਈ, ਇੱਥੇ ਮੈਂ ਇਹ ਸਪਸ਼ਟ ਜ਼ਰੂਰ ਕਰਦਾ ਕਿ ਜਿਹੜੀ ਰਾਣਾ ਗੁਰਜੀਤ ਨੇ ਗੱਲ ਕਹੀ ਹੈ, ਉਹਨੇ ਸਿੱਧਾ ਸਪਸ਼ਟ ਕੀਤਾ ਹੈ ਕਿ ਮੈਂ MSP ਆਪਣੇ ਵੱਲੋਂ ਦਊਂਗਾ। ਉਹਨੇ ਕਿਹਾ ਜਿੰਨਾ ਸਰਕਾਰੀ ਰੇਟ ਨਿਕਲੂਗਾ ਮੱਕੀ ਦਾ, ਜੋ ਵੀ ਸਰਕਾਰੀ ਰੇਟ ਨਿਕਲੂਗਾ, MSP rate ਨਿਕਲੂਗਾ, ਮੈਕਸਿਮਮ ਸੇਲ ਪ੍ਰਾਈਸ ਨਿਕਲੂਗਾ, ਸੌਰੀ ਮਿਨੀਮਮ ਸੇਲ ਪ੍ਰਾਈਸ ਜਿੰਨਾ ਨਿਕਲੂਗਾ ਤੇ ਉਹ ਮੈਂ ਉਹਦੇ ਤੇ ਖਰੀਦੂੰਗਾ, ਹਨਾ। ਤਾਂ ਇਹ ਇਹੀ ਹੈ ਕਿ ਉਹਨੇ ਕਿਹਾ ਵੀ ਆਪਣੇ ਕੰਨਿਓ ਖਰੀਦੂੰਗਾ, ਉਹਨੇ ਇਹ ਨਹੀਂ ਕਿਹਾ ਵੀ ਮੈਂ MSP ਦਊਂਗਾ। ਜਿਵੇਂ ਕਈ ਇੱਥੇ ਕਮੈਂਟ ਵੀ ਕਰਨਗੇ ਕਿ ਉਹ MSP ਕਿਵੇਂ ਦੇ ਦੂਗਾ ਉਹ ਸਰਕਾਰ ਦੇ ਵਿੱਚ। ਉਹਨਾਂ ਨੇ ਸਿੱਧਾ ਸਪਸ਼ਟ ਕੀਤਾ ਹੈ ਕਿ ਮੈਂ MSP ਨਹੀਂ ਦਊਂਗਾ, ਜਿੰਨਾ ਰੇਟ MSP ਤੇ ਹੋਊਗਾ ਉਸ ਰੇਟ ਤੇ ਮੈਂ ਖਰੀਦੂੰਗਾ, ਜਿੰਨੀ ਮਰਜ਼ੀ ਮੱਕੀ ਹੋਵੇ।
ਮੈਂ ਇਹੀ ਗੱਲ ਕਰ ਰਿਹਾ, ਤੁਸੀਂ ਕਹਿ ਰਹੇ ਹੋ ਵੀ ਭਾਈ ਵੋਟਾਂ ਦੇ ਨੇੜੇ ਜਾ ਕੇ ਜਿਹੜਾ ਸੀਐਮ ਦਾ ਚਿਹਰਾ ਅਨਾਉਂਸ ਹੁੰਦਾ, ਜੇ ਆਪਾਂ ਕੰਮ ਕਰਾਂਗੇ, ਆਪਣਾ ਚਿਹਰਾ ਚਮਕੂਗਾ, ਆਪਣੇ ਕੰਮ ਬੋਲਣਗੇ, ਤਾਂ ਹੀ ਪਾਰਟੀ ਹਾਈ ਕਮਾਂਡ ਹੈ ਜਿਹੜੀ ਉਹ ਸੋਚਣ ਤੇ ਮਜਬੂਰ ਹੋਊਗੀ ਵੀ ਭਾਈ ਆਹ ਬੰਦਾ ਵੀ ਇਹਦੀ ਤੂਤੀ ਬੋਲਦੀ ਹੈ, ਇਹਦਾ ਨਾਮ ਹੈ ਜਿਹੜਾ ਸਾਰਿਆਂ ਨਾਲੋਂ ਉੱਪਰ ਆ ਰਿਹਾ, ਵੀ ਇਹਦੇ ਉੱਤੇ ਆਪਾਂ ਦਾਅ ਖੇਡੀਏ।
ਬਾਈ ਇੱਥੇ ਮੈਂ ਤੁਹਾਨੂੰ ਰੋਕਦਾ, ਇਹ ਜਿਹੜੀ ਸਿਆਸਤ ਆ ਉਹ ਸੱਤਾਧਾਰੀ ਪਾਰਟੀ ਆ ਜਿਹੜੀ ਉਹ ਵੀ ਖੇਡ ਰਹੀ ਹੈ।
ਮੈਂ ਇਸ ਗੱਲ ਇਹੀ ਚੀਜ਼ ਦੀ ਮੈਂ ਗੱਲ ਕਰਦਾ।
ਜਦੋਂ ਤੋਂ ਦਿੱਲੀ ਦੇ ਵਿੱਚ ਉਹਨਾਂ ਦੀ ਸਰਕਾਰ ਗਈ ਆ ਤਾਂ ਉਹਨਾਂ ਦੇ ਵੱਲੋਂ ਇੱਕੋ ਹੀ ਜਿਹੜਾ ਕੰਮ ਆ ਉਹ ਕੀਤਾ ਗਿਆ ਤੇ ਦਿੱਲੀ ਪੂਰੇ ਪੰਜਾਬ ਦੀ ਕੈਬਨਿਟ ਦਿੱਲੀ ਬੁਲਾਈ ਗਈ, ਪੂਰੇ ਪੰਜਾਬ ਦੇ MLA Delhi ਬੁਲਾਏ ਗਏ, ਕਹਿੰਦੇ ਵੀ ਜੋ ਕੰਮ ਹੈ ਕਰ ਦਿਓ, ਜਿੰਨੀਆਂ ਗ੍ਰਾਂਟਾਂ ਦੇਣੀਆਂ ਵੰਡ ਦਿਓ ਕਿ 2027 ਦੇ ਵਿੱਚ ਸਰਕਾਰ ਆ ਜਾਵੇ। ਤਾਂ ਹਰੇਕ ਪਾਰਟੀ ਦੇ ਵੱਲੋਂ ਬਾਈ ਇਹ ਜ਼ੋਰ ਲਾਇਆ ਜਾਂਦਾ। ਪਰ ਫਿਰ ਮੈਂ ਇਹੀ ਚੀਜ਼ ਕਹੂੰਗਾ ਕਿ ਇਦਾਂ ਦਾ ਦਿਲ ਹੈ ਮੇਰੇ ਹਿਸਾਬ ਨਾਲ ਉਹ ਸਾਰੇ MLA ਨੂੰ ਦਿਖਾਉਣਾ ਚਾਹੀਦਾ, ਕਿਉਂਕਿ ਉਹਨਾਂ ਕੋਲ ਰਾਹਤ ਫੰਡ ਹੁੰਦੇ ਨੇ। MP ਨੂੰ ਦਿਖਾਉਣਾ ਚਾਹੀਦਾ, ਪੰਜਾਬ ਦੇ ਮੁੱਖ ਮੰਤਰੀ ਨੂੰ ਦਿਖਾਉਣਾ ਚਾਹੀਦਾ ਕਿ ਤੁਸੀਂ ਭਾਈ ਬੀਜੋ, ਅਸੀਂ ਖਰੀਦਾਂਗੇ। ਹਾਲਾਂਕਿ ਮੁੱਖ ਮੰਤਰੀ ਸਾਹਿਬ ਬਿਆਨ ਦਿੰਦੇ ਨੇ ਕਿ ਮੇਰੀ ਉਹ ਜਿਹੜੀ ਟੋਮੈਟੋ ਕੇਚਪ ਆ ਉਹਨਾਂ ਦੇ ਨਾਲ ਗੱਲ ਹੋਈ ਹੈ, ਫਿਰ ਮਹਾਰਾਜ ਟਮਾਟਰ ਬਚਾਓ ਨਾ, ਕਿਸਾਨਾਂ ਨੂੰ ਕਹੋ ਉਹਨਾਂ ਨੂੰ ਦਿਓ ਵੀ ਤੁਸੀਂ ਟਮਾਟਰ ਬੀਜੋ, ਜਿੰਨਾ ਉਹ ਹੋਊਗਾ ਅਸੀਂ ਖਰੀਦਾਂਗੇ। ਹੁਣ ਬਾਈ ਜੀ ਤੁਹਾਨੂੰ ਕਹਿ ਦਈਏ ਅਸੀਂ ਵੀ ਤੁਸੀਂ ਟਮਾਟਰ ਬੀਜੋ, ਸਾਡੀ ਕੰਪਨੀ ਨਾਲ ਗੱਲ ਹੋ ਗਈ, ਕੱਲ੍ਹ ਨੂੰ ਅਸੀਂ ਮੂੰਗੀ ਵਾਲਾ ਹਾਲ ਮੁੜ ਕੇ ਟਮਾਟਰਾਂ ਦੇ ਨਾਲ ਹੋਵੇ ਕੀ ਹੋਊਗਾ? ਤਾਂ ਬਾਈ ਜੀ ਇਹੀ ਚੀਜ਼ ਦਾ ਸਿੱਟਾ ਨਿਕਲਦਾ ਹੈ ਕਿ ਜਿਹੜਾ ਥਾਪੀਆਂ ਮਾਰਨ ਦੇ ਨਾਲ ਕੰਮ ਨਹੀਂ ਹੋਣਾ, ਇਹ ਕਰਕੇ ਦਿਖਾਉਣਾ ਪੈਣਾ, ਜਿਹੜੀ ਸ਼ੁਰੂਆਤ ਹੁਣ ਰਾਣਾ ਗੁਰਜੀਤ ਨੇ ਕੀਤੀ ਹੈ।
ਇੱਕ ਨਾ ਬੀਬੀ ਚਰਚਾ ਦੇ ਵਿੱਚ ਆਈ ਸੀ, ਉਹ ਨਾ ਚੁਟਕੀਆਂ ਮਾਰ ਕੇ ਕਹਿੰਦੀ ਸੀ ਵੀ ਮੈਂ 5 ਮਿੰਟ ਦੇ ਵਿੱਚ MSP ਆ ਜਿਹੜੀ ਫਸਲਾਂ ਦੇ ਉੱਤੇ ਦੇ ਦੂੰਗੀ।
ਜੀ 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 ਚੁਟਕੀਆਂ ਵਾਲੀ ਬੀਬੀ। ਜੀ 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 ਜੀ।
ਉਹਦੀਆਂ ਚੁਟਕੀਆਂ ਦੀ ਆਵਾਜ਼ ਕੀ ਗੱਲ ਹੁਣ ਖਤਮ ਹੋ ਗਈ?
ਉਹ
ਕਿਉਂਕਿ ਹੁਣ ਆਪਾਂ MSP ਦੀ ਗੱਲ ਕਰਦੇ ਹਾਂ, ਰਾਣਾ ਗੁਰਜੀਤ ਨੇ ਵੀ ਐਂ ਕਿਹਾ ਵੀ ਮੈਂ MSP ਦਊਂਗਾ ਵੀ ਬੀਜੋ ਤੁਸੀਂ।
ਜੀ ਜੀ ਜੀ
ਉਹ ਵੀ ਬੀਬੀ ਕਹਿੰਦੀ ਹੁੰਦੀ ਸੀ, ਐ ਚੁਟਕੀਆਂ ਮਾਰਦੀ ਹੁੰਦੀ ਸੀ ਐ, ਹਨਾ, ਕਹਿੰਦੀ 5 ਮਿੰਟ 'ਚ MSP ਦਵਾਂਗੇ ਅਸੀਂ।
ਜੀ।
ਉਹ ਵੀ ਹੁਣ ਤਾਂ ਅਲੋਪ ਜੀ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਨਹੀਂ ਬਾਈ ਜੀ, ਤੁਸੀਂ ਜੀ ਜੀ।
ਮੈਂ ਗੱਲ ਕਰਦਾ, ਉਹ ਵੀ ਅਲੋਪ ਜੀ ਹੁੰਦੀ ਨਜ਼ਰ ਆ ਰਹੀ ਹੈ।
ਆਉਣ ਵਾਲੇ ਟਾਈਮ 'ਚ ਐਂ ਤਾਂ ਨਹੀਂ ਹੋਊਗਾ ਵੀ ਰਾਣਾ ਗੁਰਜੀਤ ਨੇ ਜਿਹੜੀ ਹੁਣ ਥਾਪੀ ਮਾਰੀ ਆ ਉਹ ਵੀ ਅਲੋਪ ਹੋ ਜਾਏ?
ਬਈ ਇਹ ਤਾਂ ਟਾਈਮ ਦੱਸੂਗਾ, ਪਰ ਆਪਾਂ ਪਹਿਲਾਂ ਬੀਬੀ ਦੀ ਗੱਲ ਕਰ ਲਈਏ। ਜੇ ਤੁਸੀਂ ਹੈਸ਼ਟੈਗ ਸੋਸ਼ਲ ਮੀਡੀਆ ਤੇ ਚੁਟਕੀਆਂ ਵਾਲੀ ਬੀਬੀ ਪਾਓਗੇ, ਮੇਰੇ ਹਿਸਾਬ ਨਾਲ ਸਾਰਿਆਂ ਤੋਂ ਪਹਿਲਾਂ ਉਹੀ ਨਿਕਲਣਗੇ। ਤਾਂ ਉਹਨਾਂ ਨੇ ਉਸ ਟਾਈਮ ਕਿਹਾ ਸੀ ਕਿ ਕੇਜਰੀਵਾਲ ਸਾਹਿਬ ਨੇ ਸਾਨੂੰ ਕਹਿ ਕੇ ਭੇਜਿਆ ਕੈਪਟਨ ਸਾਹਿਬ ਅਸਤੀਫਾ ਦੇਣ, ਸਾਨੂੰ ਸਰਕਾਰ ਦੇਣ, ਅਸੀਂ MSP ਦਿਖਾਵਾਂਗੇ ਕਿਵੇਂ ਦੇਈਦੀ ਹੈ, ਅਸੀਂ ਸਾਰੀਆਂ ਫਸਲਾਂ ਤੇ MSP ਦੇਵਾਂਗੇ। ਪਰ ਬਾਅਦ ਚ ਉਹਨਾਂ ਨੇ ਵੀ ਸਪਸ਼ਟੀਕਰਨ ਦਿੱਤਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਦਿੱਤਾ। ਉਹ ਕਹਿੰਦੇ ਕੁਰਸੀ ਤੋਂ ਪਹਿਲਾਂ ਸਾਨੂੰ ਪਤਾ ਨਹੀਂ ਸੀ ਇਹਦਾ ਪ੍ਰੋਸੀਜਰ ਕੀ ਹੁੰਦਾ, ਪਰ ਕੁਰਸੀ ਤੇ ਬੈਠ ਕੇ ਪਤਾ ਲੱਗਿਆ ਵੀ ਇਹ ਪੰਜਾਬ ਸਰਕਾਰ ਨਹੀਂ ਦਿੰਦੀ, ਇਹ ਸੈਂਟਰ ਸਰਕਾਰ ਨੇ ਦੇਣੀ ਹੈ। ਤੇ ਇਹ ਜਿਹੜੀ ਗੱਲ ਤੁਸੀਂ ਕਹੀ ਹੈ ਰੰਧਾਵੇ ਵਾਲੀ ਕਿ ਉਹ ਵੀ ਕਿਤੇ ਇਦਾਂ ਤਾਂ ਨਹੀਂ ਕਹਿ ਰਿਹਾ। ਮੈਂ ਤੁਹਾਨੂੰ ਇੱਕ ਵਾਰੀ ਫੇਰ ਸਪਸ਼ਟ ਕਰ ਦੇਣਾ, ਸਾਰੇ ਦਰਸ਼ਕਾਂ ਨੂੰ ਸਪਸ਼ਟ ਕਰ ਦੇਣਾ ਕਿ ਉਹਨਾਂ ਨੇ ਇਹ ਕਿਹਾ ਕਿ ਜਿੰਨੀ MSP ਹੋਊਗੀ ਉਹਦੇ ਤੇ ਮੈਂ ਖਰੀਦੂੰਗਾ। ਉਹਨਾਂ ਨੇ MSP ਦੇਣ ਦੀ ਗੱਲ ਨਹੀਂ ਕੀਤੀ। ਉਹਨਾਂ ਨੇ ਕਿਹਾ ਜਿੰਨੀ MSP ਹੋਊਗੀ, ਜਿੰਨਾ ਸਰਕਾਰੀ ਰੇਟ ਨਿਕਲੂਗਾ ਉਹਦੇ ਤੇ ਮੈਂ ਖਰੀਦੂੰਗਾ। ਹੁਣ ਇਹ ਤੇ ਕਿੰਨੇ ਕੁ ਖਰੇ ਉਤਰਦੇ ਆ ਰਾਣਾ ਗੁਰਜੀਤ, ਇਹ ਸਮਾਂ ਦੱਸੂਗਾ, ਇਹ ਆਉਣ ਵਾਲੇ ਕਿਸਾਨੀ ਦੱਸੂਗੀ ਕਿ ਕਿੰਨਾ ਕੁ ਜਿਹੜੇ ਰਾਣਾ ਗੁਰਜੀਤ ਨੇ ਉਹ ਆਪਣੇ ਵਾਅਦਿਆਂ ਤੇ ਪੂਰੇ ਉਤਰੇ ਨੇ।
ਤੇ ਇੱਥੇ ਹੀ ਆਪਾਂ ਇੱਕ ਗੱਲ ਹੋਰ, ਤੁਹਾਡੇ ਗੱਲਾਂ ਦੇ ਵਿੱਚੋਂ ਗੱਲ ਨਿਕਲ ਗਈ।
ਜੀ।
ਤੁਸੀਂ ਕਿਹਾ ਵੀ ਜਦੋਂ ਉਹ ਚੁਟਕੀ ਵਾਲੀ ਮੈਡਮ ਮਸ਼ਹੂਰ ਬਹੁਤ ਹੋ ਗਈ ਸੀ ਹਨਾ, ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆਇਆ ਵੀ ਭਾਈ ਕਹਿੰਦੇ ਵੀ ਸਾਨੂੰ ਪਹਿਲਾਂ ਪਤਾ ਨਹੀਂ ਸੀ, ਕੁਰਸੀ ਤੋਂ ਬੈਠਣ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਇਹ ਸੈਂਟਰ ਸਰਕਾਰ ਦਿੰਦੀ ਹੈ।
ਜੀ, ਜੀ, ਜੀ।
ਕੀ ਗੱਲ, ਆਪਾਂ ਕੋਈ ਵੀ ਚੀਜ਼ ਮਾਰਕੀਟ ਦੇ ਵਿੱਚ ਖਰੀਦਣ ਜਾਂਦੇ ਆ, ਜੇਕਰ ਆਪਾਂ ਨੂੰ ਉਸ ਦਾ ਰੇਟ ਪਤਾ ਹੁੰਦਾ ਆਪਾਂ ਤਾਂ ਹੀ ਜਾਂਦੇ ਆ।
ਜੀ।
ਠੀਕ ਹੈ, ਆਪਾਂ ਸਿੱਧਾ ਮੂੰਹ ਚੱਕ ਕੇ ਤਾਂ ਨਹੀਂ ਚਲੇ ਜਾਂਦੇ ਯਾਰ 50,000 ਦੀ ਚੀਜ਼ ਆ ਮੈਂ 10,000 ਰੁਪਇਆ ਜੇਬ 'ਚ ਪਾ ਕੇ ਚਲਿਆ ਜਾਵਾਂ ਵੀ ਭਾਈ ਮੈਂ ਲੈ ਆਊਂਗਾ, ਨਹੀਂ ਨਾ।
ਜੀ।
ਫਿਰ ਬਿਆਨ ਦੇਣ ਤੋਂ ਪਹਿਲਾਂ ਉਹਨਾਂ ਨੂੰ ਕਿਉਂ ਨਹੀਂ ਚੀਜ਼ ਪਤਾ ਸੀ ਉਹ?
ਬਾਈ ਉਦੋਂ ਸਾਰਿਆਂ ਨੂੰ ਮੂਹਰੇ ਸਿਆਸਤ ਦੀਂਦੀ ਹੁੰਦੀ ਆ, ਸਾਰਿਆਂ ਨੂੰ ਦੀਂਦੀ ਸੀ ਮੂਹਰੇ ਕੁਰਸੀ ਪਈ। ਇਹ ਜਿੰਨੇ ਕਾਰੇ ਆ ਬਈ ਇਹ ਸਾਰੀ ਕੁਰਸੀ ਕਰਾਉਂਦੀ ਹੈ। ਸਾਰਿਆਂ ਨੂੰ ਕੁਰਸੀ ਦੀਂਦੀ ਸੀ ਸਾਹਮਣੇ ਪਈ। ਉਹਨਾਂ ਨੂੰ ਇਹ ਸੀ ਕਿ ਅਸੀਂ ਕਿਵੇਂ ਨਾ ਕਿਵੇਂ ਜਿਹੜੀ ਸਿਆਸਤ ਆ ਉਹਦੇ ਤੇ ਹੱਥ ਅਜਮਾਈਏ, ਸਿਆਸਤ ਤੇ ਆਪਣਾ ਕਬਜ਼ਾ ਕਰੀਏ, ਸਿਆਸਤ ਦੇ ਉੱਤੇ ਕਾਬਜ ਹੋਈਏ। ਤਾਂ ਪਰ ਹੁਣ ਫਿਰ ਉਹ ਚੁਟਕੀਆਂ ਵਾਲੀ ਬੀਬੀ ਨੂੰ ਕੈਬਨਿਟ ਦੇ ਵਿੱਚੋਂ ਬਾਹਰ ਕਿਉਂ ਕੱਢਿਆ? ਉਹ ਤੋਂ ਬਾਅਦ ਤਾਂ ਕੋਈ ਬਿਆਨ ਆਇਆ ਨਹੀਂ। ਉਦੋਂ ਕਿਉਂ ਕਿਹਾ ਵੀ ਇਹਨਾਂ ਦੀ ਜੀ ਜਿਹੜੀ ਕੰਮ ਕਰਨ ਦੀ ਰਿਪੋਰਟ ਆ ਉਹ ਜ਼ੀਰੋ ਨਿਕਲੀ ਆ, ਇਸ ਕਰਕੇ ਅਸੀਂ ਇਹਨਾਂ ਨੂੰ ਕੈਬਨਿਟ ਚੋਂ ਬਾਹਰ ਕਰਦੇ ਹਾਂ। ਉਦੋਂ ਮਾਨ ਸਾਹਿਬ ਕਹਿੰਦੇ ਕਿ ਬੀਬਾ ਜੀ ਹੁਣ ਦੱਸੋ ਚੁਟਕੀਆਂ ਕਿਵੇਂ ਵੱਜਦੀਆਂ ਨੇ। ਉਹ ਤੋਂ ਬਾਅਦ ਬਈ ਇੱਕ ਹੋਰ ਵੀ ਚੀਜ਼ ਹੋਈ ਸੀ, ਤੁਸੀਂ ਉਹ ਚੁਟਕੀਆਂ ਵਾਲੀ ਬੀਬੀ ਦੀ ਸੁਣੀ ਨਹੀਂ ਹੋਣੀ, ਕਿ ਉਹਨਾਂ ਨੇ ਕਿਹਾ ਸੀ ਵੀ ਮੈਨੂੰ ਪੂਲ ਚਾਹੀਦਾ ਸਰਕਾਰੀ ਘਰ ਦੇ ਵਿੱਚ, ਜਿਹੜਾ MLA ਮਿਲਿਆ ਸੀ ਉਹਨਾਂ ਨੂੰ, ਉੱਥੇ ਵੀ ਉਹਨਾਂ ਨੇ ਡਿਮਾਂਡਾਂ ਰੱਖੀਆਂ ਸੀ।
ਕਾਫੀ ਚਰਚਾ ਚ ਆਇਆ ਸੀ ਇਹ ਵੀ।
ਤਾਂ ਆਮ ਆਦਮੀ ਦੀ ਪਾਰਟੀ ਹੋਵੇ, ਆਮ ਲੋਕਾਂ ਦੀ ਪਾਰਟੀ ਹੋਵੇ, ਸੱਥਾਂ 'ਚੋਂ ਚੱਲਣ ਵਾਲੀ ਪਾਰਟੀ ਹੋਵੇ, ਪਿੰਡਾਂ 'ਚੋਂ ਗਲੀਆਂ ਮੁਹੱਲਿਆਂ 'ਚੋਂ ਚੱਲਣ ਵਾਲੀ ਪਾਰਟੀ ਹੋਵੇ, ਤੇ ਕਹਿਣ ਸਾਨੂੰ ਘਰਾਂ ਦੇ ਵਿੱਚ ਸਵੀਮਿੰਗ ਪੂਲ ਚਾਹੀਦੇ ਨੇ, ਤਾਂ ਕਿੱਥੇ ਕਿੱਥੇ ਜਾ ਕੇ ਜਿਹੜੀ ਪੰਜਾਬ ਦੀ ਸਿਆਸਤ ਰੁਕੂਗੀ?
ਕਿਉਂਕਿ ਇਹ ਤਾਂ ਅਕਸਰ ਕਹਿੰਦੇ ਨੇ, ਕਹਿੰਦੇ ਆਮ ਲੋਕਾਂ ਦੀ ਸਰਕਾਰ ਹੈ।
ਜੀ।
ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿੰਦੇ ਨਜ਼ਰ ਆਉਂਦੇ ਹੁੰਦੇ ਸੀ ਵੀ ਭਾਈ ਜਿੱਥੇ ਵੀ ਮੈਂ ਜਾਂਦਾ ਹੋਵਾਂ, ਚਾਹੇ ਮੈਨੂੰ ਕੰਨ ਤੋਂ ਫੜ ਕੇ ਕਹਿ ਦਿਓ ਵੀ ਭਾਈ ਭਗਵੰਤਿਆ ਆਹ ਕੰਮ ਕਰਕੇ ਜਾ, ਕਹਿੰਦਾ ਮੈਂ ਆਮ ਆਦਮੀ ਆ, ਕੁਰਸੀ ਤੇ ਬੈਠਣ ਤੋਂ ਬਾਅਦ ਵੀ ਮੈਂ ਆਮ ਹੀ ਰਹਿਣਾ, ਵੀ ਜਿਹੜੀ ਤੁਹਾਡੀ ਸਰਕਾਰ ਆ ਨਾ ਲੋਕਾਂ ਦੀ, ਵੀ ਇਹ ਪਿੰਡਾਂ ਚੋਂ ਚੱਲਿਆ ਕਰੂਗੀ, ਧਰਨਿਆਂ ਚੋਂ ਉੱਠੀ ਹੋਈ ਪਾਰਟੀ ਕਹਿੰਦੇ ਹੁੰਦੇ ਸੀ।
ਜੀ।
ਪਰ ਹੁਣ ਕੱਲ ਪਰਸੋਂ ਇੱਕ ਮੀਟਿੰਗ ਹੋਈ ਆ ਕੇਂਦਰ ਦੇ ਨਾਲ ਕਿਸਾਨਾਂ ਦੀ, ਉਹਦੇ ਵਿੱਚ ਤਾਂ ਕੋਈ ਨਹੀਂ ਨੁਮਾਇੰਦਾ ਵੱਡਾ ਨਜ਼ਰ ਆਇਆ ਸਰਕਾਰ ਦਾ।
ਬਾਈ ਜੀ, ਤੁਸੀਂ ਮੀਟਿੰਗ ਦੇ ਵਿੱਚ ਗੱਲ ਕੀਤੀ ਆ, ਤੁਸੀਂ ਕਿਹਾ ਸੀ ਵੀ ਆਮ ਲੋਕ, ਮੀਡੀਆ ਦੀ ਤਾਂ ਫਿਰ ਪਾਵਰ ਹੁੰਦੀ ਹੈ, ਤੁਸੀਂ ਮੇਰੀ ਮਿਲਣੀ ਕਰਾ ਦਿਓ ਇੱਕ ਵਾਰੀ। ਚਲੋ ਆਪਾਂ ਮਿਲੇ ਲੈਂਦੇ ਆ, ਬਹਿ ਕੇ ਗੱਲਾਂ ਬਾਤਾਂ ਕਰ ਲਾਂਗੇ, ਚਲੋ ਮਿਲਣੀ ਕਰਕੇ ਆਈਏ। ਕਿਤੇ ਰਾਹ ਜਾਂਦੇ ਰੋਕ ਕੇ ਦਿਖਾਓ ਸੀ।
ਬਿਲਕੁਲ ਨਹੀਂ ਰੁਕਦੇ।
ਤਾਂ ਮੇਰੇ ਹਿਸਾਬ ਨਾਲ ਵੀਰੇ ਦੂਜੇ ਦਿਨ ਨਾ ਤਾਂ ਤੂੰ ਦਿਖਣਾ ਨਾ ਮੈਂ ਦਿਖਣਾ। ਇਹੀ ਸਵਾਲ ਮੇਰਾ ਇੱਕ ਆਗੂ ਨੂੰ ਸੀਗਾ, ਉਹ ਕਹਿੰਦੇ, ਮੈਂ ਕਿਹਾ ਜੀ ਉਦੋਂ ਤਾਂ ਕਹਿੰਦੇ ਹੁੰਦੇ ਸੀ ਵੀ ਜੇ ਇੰਨਾ ਡਰ ਲੱਗਦਾ ਵੀ ਤੁਸੀਂ ਮੁਰਗੀ ਖਾਨਾ ਖੋਲ੍ਹ ਲਓ, ਵੀ ਹੁਣ ਕਿਉਂ? ਹੁਣ ਤਾਂ ਜੇ ਖਟਕੜ ਕਲਾਂ ਜਾਂਦੇ ਨੇ ਉੱਥੇ ਵੀ ਜਿਹੜਾ ਮੂਹਰੇ ਉਹ ਗਲਾਸ ਲਾਇਆ ਜਾਂਦਾ, ਬੁਲਟ ਪ੍ਰੂਫ ਗਲਾਸ ਲਾਇਆ ਜਾਂਦਾ। ਮੈਂ ਕਿਹਾ ਹੁਣ ਇੰਨਾ ਡਰ ਕਿਉਂ? ਕਹਿੰਦੇ ਜੀ ਇਹ ਪ੍ਰੋਟੋਕੋਲ ਆ, ਏਜੰਸੀਆਂ ਨੇ ਆਪਣਾ ਪ੍ਰੋਟੋਕੋਲ ਨਿਭਾਉਣਾ ਹੁੰਦਾ, ਏਜੰਸੀਆਂ ਨੂੰ ਥ੍ਰੈਟ ਸੀ ਜਾਂ ਕੁਝ ਵੀ ਸੀਗਾ, ਉਹਨਾਂ ਨੇ ਆਪਣਾ ਪ੍ਰੋਟੋਕੋਲ ਦੇਖਣਾ। ਮੈਂ ਕਿਹਾ ਸਰ ਵੀ ਇਹ ਪ੍ਰੋਟੋਕੋਲ ਤਾਂ ਫਿਰ ਬਾਕੀ ਮੁੱਖ ਮੰਤਰੀਆਂ ਵਾਸਤੇ ਵੀ ਹੁੰਦਾ, ਬਾਕੀ ਮੰਤਰੀਆਂ ਵਾਸਤੇ ਵੀ ਹੁੰਦਾ, ਪ੍ਰੋਟੋਕੋਲ ਤਾਂ ਉਹਨਾਂ ਸਮੇਂ ਵੀ ਸੀਗਾ। ਮੈਂ ਕਿਹਾ ਉਦੋਂ ਬਿਆਨ ਦੇਣ ਤੋਂ ਪਹਿਲਾਂ ਕਿਉਂ ਨਹੀਂ ਸੀ ਉਹ ਕਰਦੇ? ਕਿਉਂਕਿ ਉਦੋਂ ਤਾਸ਼ ਵੀ ਆਈ ਸੀ ਇੱਕ, ਠੀਕ ਹੈ, ਤਾਸ਼ ਦੇ ਸਾਰੇ ਗੋਲੇ ਬੇਗੀਆਂ ਸਾਰੇ ਬਣੇ ਸੀਗੇ। ਮੈਂ ਕਿਹਾ ਉਦੋਂ ਨਹੀਂ ਸੀ ਦਿੰਦਾ। ਅੱਗੇ ਸਵਾਲ ਉਹ ਆਗੂ ਨੂੰ ਕੋਈ ਨਹੀਂ ਸੀ ਆਇਆ। ਤਾਂ ਮੇਰੇ ਹਿਸਾਬ ਨਾਲ ਵੀ ਸਾਨੂੰ ਬਿਆਨ ਦੇਣ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ। ਤਾਂ ਹੁਣ ਮੇਰੇ ਹਿਸਾਬ ਨਾਲ ਆਮ ਆਦਮੀ ਪਾਰਟੀ ਵੀ ਸੱਤਾ 'ਚ ਹੈਗੀ ਆ, ਅਗਲੇ ਵਾਰੀ ਤਖਤਾ ਪਲਟਿਆ ਜਾਂਦਾ ਜਾਂ ਇਹੀ ਪਾਰਟੀ ਰਹਿੰਦੀ ਆ, ਇਹ ਸਮਾਂ ਦੱਸੂਗਾ। ਕਾਂਗਰਸ ਨੇ ਆਪਣੀ ਸਰਕਾਰ ਸਮੇਂ ਆਨੰਦ ਭੋਗਿਆ, ਅਕਾਲੀ ਦਲ ਨੇ ਆਪਣੀ ਸਰਕਾਰ ਸਮੇਂ ਆਨੰਦ ਭੋਗਿਆ। ਤਾਂ ਹੁਣ ਮੇਰੇ ਹਿਸਾਬ ਨਾਲ ਲੋਕ ਇਹ ਕਿਹਾ ਕਰਨਗੇ ਵੀ ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਕਿਉਂਕਿ ਸਾਰੇ ਉਸ ਪੀੜ੍ਹੀ ਤੇ ਬੈਠ ਚੁੱਕੇ ਨੇ। ਤਾਂ ਮੇਰੇ ਹਿਸਾਬ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਹਾਵਤ ਚੱਲੂ ਵੀ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਹੈਨਾ। ਤਾਂ ਲੱਗਦਾ ਹੈ ਕਿ ਹੁਣ ਜਿਹੜੀ ਕਿਸਾਨੀ ਦੇ ਹਾਲਾਤ ਸੁਧਰ ਸਕਦੇ ਆ ਜੇ ਇਦਾਂ ਦੇ ਨੇਤਾ ਖੜੇ ਹੋਣਗੇ, ਕਿਉਂਕਿ ਰਾਣਾ ਗੁਰਜੀਤ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ, ਉਹਨਾਂ ਨੇ ਕਿਹਾ ਜਿਹੜਾ ਤੁਸੀਂ ਆਮ ਆਦਮੀ ਦੀ ਗੱਲ ਕੀਤੀ ਸੀ, ਮਾਨ ਸਾਹਿਬ ਦੀ ਗੱਲ ਕੀਤੀ ਸੀ ਕਿ ਕਹਿੰਦੇ ਕੰਨੋਂ ਫੜ ਕੇ ਮੈਨੂੰ ਜਿੱਥੇ ਮਰਜ਼ੀ ਰੋਕ ਲਿਓ। ਉਹ ਕਹਿੰਦੇ ਵੀ ਬਾਈ ਮੈਂ ਕਿਤੇ ਵੀ ਜਾ ਕੇ ਬ੍ਰੇਕ ਮਾਰਾਂ ਗੱਡੀ ਦੀ। ਹਾਲਾਂਕਿ ਇਹ ਬੜਾ ਚਰਚਾ 'ਚ ਵੀ ਰਹਿੰਦੇ ਨੇ, ਇਹ ਆਪਾਂ ਵੀਡੀਓ ਵੀ ਬੜੀਆਂ ਦੇਖਦੇ ਆ ਕਿ ਜਿੱਥੇ ਉਹਨਾਂ ਨੂੰ ਹੱਥ ਦਿੰਦੇ ਨੇ ਗੱਡੀ ਦੇ। ਇਹ ਦੋ ਬਾਈ ਮੈਂ MLA ਦੇਖੇ ਨੇ ਇਹਨਾਂ ਦੇ, ਇੱਕ ਇਹਨਾਂ ਦੇ ਸਾਬਕਾ MLA ਨੇ ਰਵਿੰਦਰ ਸਿੰਘ ਆਵਲਾ, ਹਨਾ, ਉਹਨਾਂ ਨੂੰ ਬਾਈ ਜਿੱਥੇ ਮਰਜ਼ੀ ਉਹ ਗੱਡੀ ਰੋਕ ਕੇ ਕਿਤੋਂ ਕੁਝ ਖਾ ਲੈਂਦੇ ਆ, ਕਿਤੋਂ ਉਹ ਕਰ ਲੈਂਦੇ ਆ। ਮੈਨੂੰ ਉਹਨਾਂ ਦੀ ਪਰਸਨੈਲਿਟੀ ਬਹੁਤ ਵਧੀਆ ਲੱਗਦੀ ਹੈ। ਤੇ ਦੂਜੇ ਰਾਣਾ ਗੁਰਜੀਤ, ਉਹ ਜਿੱਥੇ ਮਰਜ਼ੀ ਜਾ ਕੇ ਰੁਕ ਜਾਂਦੇ ਆ, ਹਨਾ। ਉਹਨਾਂ ਨੇ ਉੱਥੇ ਵੀ ਕਿਹਾ, ਕਹਿੰਦੇ ਬਾਈ ਮੈਨੂੰ ਕਹਿੰਦਾ ਕੋਈ ਵੀ ਬੰਦਾ ਸਮਝ ਲਓ ਕੂੜਾ ਹੀ ਲਈ ਜਾਂਦਾ, ਕਹਿੰਦਾ ਮੈਂ ਉੱਥੇ ਰੁਕ ਜਾ, ਕਹਿੰਦਾ ਮੈਨੂੰ ਉਹ ਦੂਰੋਂ ਸਤਿ ਸ੍ਰੀ ਅਕਾਲ ਬੁਲਾ ਦੇ, ਕਹਿੰਦਾ ਮੈਨੂੰ ਉਹ ਨਹੀਂ ਮਨਜ਼ੂਰ ਹੋਊਗੀ, ਕਹਿੰਦਾ ਜੇ ਉਹ ਥੱਲੇ ਉਤਰ ਕੇ ਮੈਨੂੰ ਜੱਫੀ ਪਾਊਗਾ, ਕਹਿੰਦਾ ਯਾਰ ਮੈਨੂੰ ਦੁੱਗਣੀ ਖੁਸ਼ੀ ਹੋਊਗੀ, ਕਹਿੰਦਾ ਮੈਨੂੰ ਸਵਾਦ ਆ ਜਾਊਗਾ, ਹਨਾ। ਉਹ ਇੱਦਾਂ ਦੇ ਚਿਹਰੇ ਮੇਰੇ ਹਿਸਾਬ ਨਾਲ ਸਾਹਮਣੇ ਆਉਣੇ ਚਾਹੀਦੇ ਆ। ਬਾਕੀ MLAs ਨੂੰ ਵੀ ਜਿਹੜਾ ਉਹ ਇੱਦਾਂ ਦੇ ਜਿਹੜੇ ਕੋਈ ਨਾ ਕੋਈ ਪਿੰਡ ਜਾਂ ਕੋਈ ਸ਼ਹਿਰ, ਆਪਣੇ ਪਿੰਡ ਹੋ ਗਏ, ਕੋਈ ਮੰਡੀਆਂ ਹੋ ਗਈਆਂ, ਉਹ ਅਡੋਪਟ ਕਰਨੀਆਂ ਚਾਹੀਦੀਆਂ ਨੇ ਵੀ ਜਿੰਨੀ ਇਹਦੇ 'ਚ ਇਹ ਫਸਲ ਆਊਗੀ ਉਹ ਅਸੀਂ ਖਰੀਦਾਂਗੇ। ਅੱਗੇ ਕਾਰੋਬਾਰ ਦੇਖਣ ਨਾ।
ਬਿਲਕੁਲ।
ਅੱਗੇ ਜੇ ਅਸੀਂ ਕਹਿੰਦੇ ਆ ਕਿ ਸਾਡਾ ਵੀ ਸਾਡੀ ਗੱਲ ਕੰਪਨੀਆਂ ਦੇ ਨਾਲ ਹੋ ਰਹੀ ਆ, BMW ਤੱਕ ਦੀਆਂ ਗੱਲਾਂ ਹੋਈਆਂ ਸੀ, ਤਾਂ ਮੇਰੇ ਹਿਸਾਬ ਨਾਲ ਵੀ ਇਹ ਗੱਲਾਂ ਬਾਕੀ ਉਹਨਾਂ ਨਾਲ ਵੀ ਕਰਨੀਆਂ ਚਾਹੀਦੀਆਂ। ਜਿਵੇਂ ਹੁਣ ਲੇਜ਼ ਫੈਕਟਰੀ ਆ, ਠੀਕ ਆ, ਉੱਥੇ ਗੱਲ ਕਰੋ ਜੀ, ਜਿਹੜਾ ਆਲੂ 5-5 ਰੁਪਈਏ ਕਿਲੋ ਵਿਕਦਾ, 2-2 ਰੁਪਈਏ ਕਿਲੋ ਜਾਂਦਾ ਮੰਡੀਆਂ ਦੇ ਵਿੱਚ, ਤੁਸੀਂ ਗੱਲ ਕਰੋ ਉਹਨਾਂ ਦਾ ਮੈਕਸੀਮਮ ਰੇਟ ਰੱਖੋ ਤੇ ਉਹਨਾਂ ਤੋਂ ਚੱਕੋ। ਉਹ ਬਾਹਰੋਂ ਕਈ ਵਾਰ ਬਾਹਰੋਂ ਮੰਗਾਉਂਦੇ, ਐਕਸਪੋਰਟ ਕਰਾਉਂਦੇ ਆ, ਤਾਂ ਉਹਨਾਂ ਨੂੰ ਇੱਥੋਂ ਦਿਓ ਨਾ ਆਲੂ। ਜੇ ਕੈਚਅਪ ਬਣਦਾ, ਕਿਸਾਨ ਕੈਚਅਪ ਬਣਦਾ ਵਾ, ਤਾਂ ਉਹਨਾਂ ਨੂੰ ਜੇ ਪੰਜਾਬ ਦੇ ਵਿੱਚ ਫੈਕਟਰੀ ਆ ਤਾਂ ਪੰਜਾਬ 'ਚੋਂ ਟਮਾਟਰ ਦੀ ਪੈਦਾਵਾਰ ਦਿਓ ਨਾ। ਕਿੰਨੀਆਂ ਚੀਜ਼ਾਂ ਨੇ ਬਈ, ਆਪਾਂ ਕੋਈ ਵੀ ਚੀਜ਼ ਆ, ਲੇਜ਼, ਕੁਰਕੁਰੇ, ਕੁਝ ਵੀ ਬਣਦਾ, ਮੱਕੀ ਪੈਂਦੀ ਆ ਯਾਰ ਇਹਦੇ 'ਚ।
ਬਿਲਕੁਲ।
ਮੱਕੀ ਦੀ ਪੈਦਾਵਾਰ ਦਿਓ ਨਾ ਇੱਥੋਂ। ਹੁਣ ਚਲੋ ਆਪਾਂ ਉਹ ਚੀਜ਼ ਗੱਲ ਕਰਦੇ ਨਹੀਂ, ਉਹ ਵੀ ਅਲਕੋਹਲ ਆ ਹੁਣ, ਹਨਾ, ਉਹਦੀ ਗੱਲ ਕਰਦੇ ਆ। ਹੁਣ ਜਿਹੜੀ ਬੀਅਰ ਆ, ਬੀਅਰ ਜੌਂ ਤੋਂ ਬਣਦੀ ਆ, ਹਨਾ, ਉਹ ਬਾਹਰੋਂ ਮਾਲ ਮੰਗਾਉਂਦੇ ਆ। ਇੱਥੇ ਸ਼ਾਇਦ ਰਾਜਪੁਰੇ ਕੋਈ ਫੈਕਟਰੀ ਆ, ਉਹ ਬਾਹਰੋਂ ਸਮਾਨ ਆਪਣੇ ਜੌਂ ਵਗੈਰਾ ਬਾਹਰੋਂ ਮੰਗਵਾਉਂਦੇ ਆ, ਮੱਕੀ ਬਾਹਰੋਂ ਮੰਗਵਾਉਂਦੇ ਆ, ਉਹਨਾਂ ਨੂੰ ਇੱਥੋਂ ਪੈਦਾਵਾਰ ਕਰਕੇ ਦਿਓ ਨਾ ਫਿਰ। ਜੇ ਧੰਦਾ ਚਲਾਉਣਾ ਹੀ ਆ, ਕਿਉਂਕਿ ਇਹ ਕੈਪਟਨ ਸਾਹਿਬ ਵੀ ਕਹਿੰਦੇ ਸੀ ਜਦੋਂ ਲੋਕਡਾਊਨ ਲੱਗਿਆ ਸੀ ਉਦੋਂ ਸਾਰਾ ਕੁਝ ਬੰਦ ਸੀ, ਇਕੱਲੇ ਠੇਕੇ ਖੁੱਲ੍ਹੇ ਸੀ। ਉਹ ਕਹਿੰਦੇ ਸਾਡੀ ਜਿਹੜੀ ਇਕਨੋਮੀ ਆ ਖੜੀ ਉਹ ਇਹ ਠੇਕਿਆਂ ਦੇ ਉਹ ਤੇ ਆ, ਹਨਾ। ਤਾਂ ਮੇਰੇ ਹਿਸਾਬ ਨਾਲ ਫਿਰ ਉਹਨਾਂ ਨੂੰ ਪੈਦਾਵਾਰ ਇੱਥੋਂ ਕਰਕੇ ਦਿਓ ਨਾ, ਜੌਂ ਇੱਥੋਂ ਪੈਦਾ ਕਰਕੇ ਦਿਓ, ਉਹਨਾਂ ਨਾਲ ਕਰੋ ਕੰਟੈਕਟ ਵੀ ਭਾਈ ਅਸੀਂ ਤੁਹਾਨੂੰ ਦੱਸੋ ਕਿੰਨਾ ਜੌਂ ਚਾਹੀਦਾ, ਅਸੀਂ ਪੈਦਾ ਕਰਕੇ ਦੇਵਾਂਗੇ। ਇਹ ਬਈ ਜੀ ਢੰਗ ਆਉਣਾ ਚਾਹੀਦਾ। ਕਹਿੰਦੇ ਹੁੰਦੇ ਆ ਵੀ ਉਹ ਆਪਣੇ ਹੁਣ ਅਮਰੀਕਾ ਤੋਂ ਡਿਪੋਰਟ ਹੁੰਦੇ ਆ ਨਾ, ਕਹਿੰਦਾ ਜਿਹਨੂੰ ਆ ਗਿਆ ਤਰੀਕਾ ਉਹਦਾ ਇੱਥੇ ਹੀ ਅਮਰੀਕਾ, ਠੀਕ ਆ।
ਇੱਥੇ ਅਮਰੀਕਾ।
ਤੇ ਬਾਈ ਮੇਰੇ ਹਿਸਾਬ ਨਾਲ ਵੀ ਸਾਰੇ MLA ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਇਸ ਚੀਜ਼ ਬਾਰੇ ਸੋਚਣਾ ਪਊਗਾ ਜੇਕਰ ਉਹਨਾਂ ਨੇ ਦੁਬਾਰਾ ਆਉਣਾ, ਕਿਉਂਕਿ ਹੁਣ ਕਿਸਾਨੀ ਦਾ ਜਿਹੜਾ ਮਸਲਾ ਉਹ ਟੌਪ ਤੇ ਆ, ਪੀਕ ਤੇ ਆ। ਕਿਸਾਨ ਜਿਹੜਾ ਉਹ ਹਰ ਪਾਸਿਓਂ ਦੁਖੀ ਹੋ ਗਿਆ। ਕਿਸਾਨ ਨੂੰ ਇਹ ਆ ਵੀ ਕਿਤੇ ਨਾ ਕਿਤੇ ਜਿਹੜੀ ਫਸਲ ਆ ਹੁਣ ਬਾਈ ਵੱਧ ਤੋਂ ਵੱਧ ਤਾਂ ਲੋਕ ਠੇਕਿਆਂ ਤੇ ਦੇਣ ਲੱਗ ਗਏ।
ਬਿਲਕੁਲ।
ਅਗਲੇ ਕਹਿੰਦੇ ਬਾਈ ਜੀ ਖੇਤੀ ਲਾਹੇਵੰਦ ਧੰਦਾ ਹੀ ਨਹੀਂ। ਪਰ ਜੇ ਬਾਈ ਲਾਹੇਵੰਦ ਧੰਦਾ ਸੀ ਤਾਂ ਸਾਨੂੰ ਹਰੀ ਕ੍ਰਾਂਤੀ ਲਿਆਉਣ ਖਾਤਰ ਕਿਹਾ ਸੀ ਨਾ। ਪਰ ਅੱਜ ਮੇਰੇ ਹਿਸਾਬ ਨਾਲ ਵੀ ਇਹਨਾਂ ਕਾਰਨਾਂ ਕਰਕੇ ਲਾਹੇਵੰਦ ਨਹੀਂ ਰਿਹਾ ਜਿਹੜੇ ਕਾਰਨ ਅੱਜ ਪੈਦਾ ਹੋ ਚੁੱਕੇ ਨੇ। ਉਹਨਾਂ ਨੂੰ ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਨੂੰ ਕਿੰਨੇ ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ?
ਬਿਲਕੁਲ।
ਠੀਕ ਹੈ, ਪਹਿਲਾਂ 750 ਕਿਸਾਨ ਆ ਜਿਹੜਾ ਉਹ ਦਿੱਲੀ ਦੇ ਵਿੱਚ ਆਪਣੀ ਜਾਨ ਗਵਾਉਂਦਾ ਹੈ, ਠੀਕ ਆ, ਉਹ ਬਈ ਕਿੱਥੇ ਜਾਊਗਾ ਮੁੜ ਕੇ? ਆ ਹੁਣ ਕਿੰਨਾ ਜਿਹੜੇ ਧਰਨੇ ਲੱਗੇ ਨੇ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਇੱਥੇ ਬਈ ਕਿੰਨਾ ਉਹ ਹੋ ਗਿਆ। ਚਲੋ ਆਪਾਂ ਉਹਨਾਂ ਕਿਸਾਨਾਂ ਦੀ ਗੱਲ ਛੱਡੀਏ ਬਾਈ, ਵਪਾਰੀ ਵਰਗ ਹੈ, ਵਪਾਰੀ ਵਰਗ ਦਾ ਕਿੰਨਾ ਨੁਕਸਾਨ ਹੋਇਆ ਜਦੋਂ NH road ਨੇ ਜਿਹੜੇ ਉਹ ਬੰਦ ਨੇ, ਵਪਾਰੀ ਵਰਗ ਦਾ ਕਿੰਨਾ ਨੁਕਸਾਨ ਹੋਇਆ।
ਬਹੁਤ।
ਜੇ ਚੀਜ਼ ਉਹਨਾਂ ਨੇ ਕੋਈ ਅੰਬਾਲੇ ਤੋਂ ਮੰਗਾਉਣੀ ਆ, ਕਿਤੇ ਉਹਨਾਂ ਨੂੰ ਸਿੱਧੀ ਆਉਣੀ ਆ, ਉਹਦਾ ਟਰਾਂਸਪੋਰਟ ਘੱਟ ਪੈਣੀ ਆ, ਕਿਤੇ ਉਹ ਇੱਧਰ ਬਨੂੜ ਵਿੱਚ ਦੀ ਘੁੰਮ ਕੇ ਜਾਂਦੀ ਆ ਤਾਂ ਟਰਾਂਸਪੋਰਟ ਵੱਧ ਪੈਣੀ ਆ ਬਾਈ। ਠੀਕ ਹੈ, ਉਹ ਸਾਰਿਆਂ ਦਾ ਲਾ ਵਾਢੇ ਤੋਂ ਨੁਕਸਾਨ ਹੋ ਰਿਹਾ। ਮੇਰੇ ਹਿਸਾਬ ਨਾਲ ਵੀ ਜਿਹੜਾ ਕੇਂਦਰ ਦੇ ਨਾਲ ਮਾਨ ਸਾਹਿਬ ਆਪ ਮੂਹਰੇ ਹੋਣ, ਉਹਨਾਂ ਨੇ ਪਿਛਲੇ ਦਿਨੀ ਵੀ ਕਿਹਾ ਸੀ, ਮਾਨ ਸਾਹਿਬ ਆਪ ਮੂਹਰੇ ਹੋਣ, ਕੇਂਦਰ ਦੇ ਨਾਲ ਗੱਲ ਕਰਨ ਵੀ ਜੋ ਇਹਨਾਂ ਦੀਆਂ ਸਹੀ ਮੰਗਾਂ ਨੇ ਉਹਨਾਂ ਨੂੰ ਪੂਰਾ ਕਰੋ। ਮੀਟਿੰਗਾਂ ਤੇ ਮੀਟਿੰਗਾਂ ਹੋਈ ਜਾਂਦੀਆਂ, ਮੀਟਿੰਗਾਂ ਦਾ ਦੌਰ ਚੱਲੀ ਜਾਂਦਾ, ਪਰ ਇਹ ਪੂਰੀਆਂ ਕਦੋਂ ਹੋਣਗੀਆਂ? ਪੂਰੀਆਂ ਕਰਕੇ ਰਾਹ ਤਾਂ ਖੁਲਾਓ ਨਾ। ਵਪਾਰੀ ਵਰਗ ਵੀ ਸੌਖਾ ਸਾਰੇ, ਚਾਹੇ ਉਹ ਡਰਾਈਵਰ ਮਹਿਕਮਾ ਉਹ ਵੀ ਸੌਖਾ, ਯੂਨੀਅਨ ਵਾਲੇ ਨੇ ਉਹ ਵੀ ਸੌਖੇ, ਬਾਕੀ ਆਮ ਜਨਤਾ ਜਿਹੜੀ ਜਿਨ੍ਹਾਂ ਦਾ ਪਿੰਡ ਥੋੜ੍ਹੀ ਦੂਰ ਹੈ, ਕੋਈ ਰਿਸ਼ਤੇਦਾਰ ਹੈ, ਉਹ ਵੀ ਸੌਖੇ। ਤਾਂ ਮੇਰੇ ਹਿਸਾਬ ਨਾਲ ਜਿਹੜਾ ਇਹ ਪੂਰਾ ਬਿਆਨ ਹੈ ਰਾਣਾ ਗੁਰਜੀਤ ਦਾ, ਇਹ ਆ ਕੇ ਸਿੱਧਾ ਕਿਸਾਨੀ ਮਸਲੇ ਤੇ ਖੜ ਜਾਂਦਾ। ਹੁਣ ਉਹਨਾਂ ਨੇ ਇਸ ਕਿਸਾਨੀ ਮਸਲੇ ਦੇ ਵਿੱਚੋਂ ਨਿਕਲਣ ਦੇ ਲਈ ਇੱਕ ਹੱਲ ਲੱਭਿਆ, ਤਾਂ ਮੇਰੇ ਹਿਸਾਬ ਨਾਲ ਸਾਰੇ MLAਆਂ ਨੂੰ ਵੀ ਤੇ ਉਹਨਾਂ ਦੇ ਜਿਹੜੀ ਪਾਰਟੀ ਦੇ MLA ਨੇ ਉਹਨਾਂ ਨੂੰ ਵੀ ਜਿਹੜਾ ਉਹਨਾਂ ਦਾ ਸਾਥ ਦੇਣਾ ਚਾਹੀਦਾ। ਇੱਦਾਂ ਪਿੰਡ ਤੁਸੀਂ ਪੂਰਾ ਪੰਜਾਬ ਨਹੀਂ ਕਵਰ ਕਰ ਸਕਦੇ, ਤੁਸੀਂ ਆਪਣੇ ਆਪਣੇ ਹਲਕੇ ਕਵਰ ਕਰ ਲਓ।
ਹਲਕੇ ਕਰ ਲਓ। ਹੂੰ ਹੂੰ
ਹਲਕਿਆਂ ਦੇ ਵਿੱਚ ਕਹਿ ਦਿਓ ਵੀ ਭਾਈ ਤੁਸੀਂ ਆਹ ਫਸਲ ਬੀਜੋ, ਠੀਕ ਹੈ, ਅਸੀਂ MSP ਤੇ ਚੱਕਾਂਗੇ। ਇਹੀ ਹੈ ਬਈ। ਅੱਜ ਫਸਲ ਕਿਹੜੀ ਰਹਿ ਗਈ? ਕਪਾਹ ਹੋ ਗਈ, ਠੀਕ ਆ, ਦਾਲਾਂ ਹੋ ਗਈਆਂ। ਆ ਪਿੱਛੇ ਮੈਂ ਮੇਰੇ ਹਿਸਾਬ ਨਾਲ ਕੱਲ੍ਹ ਇੱਕ ਖਬਰ ਦੇਖੀ ਸੀ, ਮੈਂ ਸ਼ਾਇਦ ਕਰੀ, ਹਾਂ ਮੈਂ ਕਰੀ ਵੀ ਆ, ਕਿ ਦਾਲਾਂ ਦੇ ਰੇਟ ਅਸਮਾਨੀ ਪਹੁੰਚ ਗਏ ਯਾਰ।
ਬਿਲਕੁਲ ਬਿਲਕੁਲ।
ਹੁਣ ਪੰਜਾਬ ਦੇ ਵਿੱਚ ਪਹਿਲਾਂ ਸਰ੍ਹੋਂ ਹੁੰਦੀ ਸੀ, ਹੈ ਨਾ?
ਹੂੰ
ਜਦੋਂ ਇੱਕ ਕੰਪਨੀ ਸ਼ੁਰੂ ਹੁੰਦੀ ਹੈ, ਉਹਨਾਂ ਨੇ ਪੰਜਾਬ ਦੇ ਵਿੱਚੋਂ ਜਿੰਨੀ ਸਰ੍ਹੋਂ ਸੀ ਉਹ ਚੱਕੀ, ਸਰ੍ਹੋਂ ਚੱਕ ਕੇ ਉਹਨਾਂ ਨੇ ਆਪਣੇ ਗੋਦਾਮ ਭਰੇ।
ਹੂੰ ਹੂੰ
ਪੰਜਾਬ ਦੇ ਕੋਹਲੂਆਂ ਕੋਲ, ਪੰਜਾਬ ਦੀਆਂ ਕੰਪਨੀਆਂ ਦੇ ਕੋਲ ਸਰ੍ਹੋਂ ਦੀ ਖਪਤ ਘੱਟ ਗਈ, ਖਪਤ ਨਹੀਂ ਸੌਰੀ, ਉਹਨਾਂ ਕੋਲ ਸਟੋਰੇਜ ਘੱਟ ਗਈ। ਸਟੋਰੇਜ ਘਟਣ ਦੇ ਨਾਲ ਅੱਧੀਆਂ ਕੰਪਨੀਆਂ ਬੰਦ ਹੋਈਆਂ ਤੇ ਉਹ ਤੋਂ ਬਾਅਦ ਬਾਈ ਜੀ 80 ਰੁਪਏ ਤੋਂ ਸਿੱਧਾ ਮੇਰੇ ਹਿਸਾਬ ਨਾਲ ਵੀ 130 ਗਿਆ ਸਰ੍ਹੋਂ ਦਾ ਤੇਲ ਲੀਟਰ, ਠੀਕ ਆ। 130 ਤੋਂ ਫਿਰ ਅੱਗੇ ਵਧਿਆ 180 ਗਿਆ ਸ਼ਾਇਦ, ਉਹ ਤੋਂ ਬਾਅਦ 200 ਤੋਂ ਪਾਰ ਹੋ ਕੇ ਫਿਰ ਵਾਪਸੀ ਮੁੜਿਆ।
ਹੂੰ
ਤੇ ਇਹਦੇ ਕਾਰਨ ਕੀ ਸੀਗੇ? ਇਹਦੇ ਸਿੱਧੇ ਸਿੱਧੇ ਕਾਰਨ ਸੀ ਵੀ ਉਹਨਾਂ ਨੇ ਸਰ੍ਹੋਂ ਚੱਕੀ, ਸਰ੍ਹੋਂ ਚੱਕ ਕੇ ਆਪਦੇ ਕੋਲ ਸਟੋਰੇਜ ਕੀਤੀ, ਜਦੋਂ ਸਾਰੇ ਪਾਸਿਓਂ ਤੇਲ ਖਤਮ ਹੋ ਗਿਆ ਫਿਰ ਉਹ ਕਹਿੰਦੇ ਜੀ ਅਸੀਂ ਤਾਂ ਆਹ ਭਾਅ ਨੂੰ ਵੇਚਾਂਗੇ, ਤੁਸੀਂ ਲੈਣਾ ਲਓ, ਨਹੀਂ ਲੈਣਾ ਤੁਹਾਡੀ ਮਰਜ਼ੀ ਹੈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਇਹੀ ਗੱਲ ਸੋਇਆਬੀਨ ਦੇ ਨਾਲ ਹੋਈ, ਆਪਾਂ ਰਿਫਾਈਨਡ ਯੂਜ਼ ਕਰਦੇ ਹਾਂ ਤੇ ਇਹੀ ਗੱਲ ਸੋਇਆਬੀਨ ਦੇ ਨਾਲ ਹੋਈ।
ਹੂੰ
ਉਹਨਾਂ ਨੂੰ ਪਤਾ ਵੀ ਇਹਨਾਂ ਦੀਆਂ ਘਾਟਾਂ ਕੀ ਨੇ, ਕਿਹੜੀ ਇਹਨਾਂ ਦੀ ਜ਼ਰੂਰਤ ਹੈ ਜਿਹਦੇ ਬਿਨਾਂ ਇਹਨਾਂ ਨੂੰ ਨਹੀਂ ਸਰਦਾ। ਹੁਣ ਪਿਛਲੇ ਦਿਨੀ ਸਬਜ਼ੀਆਂ ਦੀ ਗੱਲ ਕਰਦੇ ਹਾਂ, ਪਿਆਜ਼ ਦਾ ਉਹ ਹੋਇਆ ਸੀ, ਪਿਆਜ਼ ਬਾਹਰੇ ਸਟੋਰ ਕਰਕੇ ਰੱਖ ਲਿਆ ਤਾਂ 100 ਰੁਪਏ ਕਿੱਲੋ ਨੂੰ ਵੀ ਵਿਕਿਆ, ਕਿਉਂਕਿ ਉਹਦੇ ਬਿਨਾਂ ਸਰਦਾ ਨਹੀਂ।
ਬਿਲਕੁਲ ਬਿਲਕੁਲ।
ਤਾਂ ਉਹ ਨਬਜ਼ ਹੀ ਉਹ ਫੜਦੇ ਆ ਵਪਾਰੀ ਮਹਿਕਮਾ, ਹਨਾ, ਉਹ ਜਿਹੜੇ ਇਦਾਂ ਦੇ ਕਾਲਾ ਉਹ ਕਰਦੇ ਆ, ਉਹ ਨਬਜ਼ ਹੀ ਉਹ ਫੜਦੇ ਆ ਜਿਹਦੇ ਬਿਨਾਂ ਸਰਦਾ ਨਹੀਂ ਹੈਗਾ।
ਸਰਦਾ। ਹੂੰ ਹੂੰ
ਤਾਂ ਹੁਣ ਇਹ ਜਿਹੜੀ ਇੱਕ ਵੱਡੀ ਪਹਿਲ ਕਦਮੀ ਆ ਉਹ ਰਾਣਾ ਗੁਰਜੀਤ ਦੇ ਵੱਲੋਂ ਕੀਤੀ ਗਈ ਆ, ਕਿਉਂਕਿ ਹੁਣ ਮੱਕੀ ਦਾ ਸੀਜ਼ਨ ਹੈ, ਹੁਣ ਮੱਕੀ ਆ ਜਿਹੜੀ ਉਹ ਬੀਜਦੇ ਆ। ਹੁਣ ਦੀ ਮੱਕੀ ਚਲੋ ਹਜੇ ਪਾਣੀ ਥੋੜ੍ਹੇ ਜਿਹਾ ਵੱਧ ਲੈਂਦੀ ਹੈ, ਹਨਾ, ਮਈ ਜੂਨ ਦੇ ਵਿੱਚ ਬੀਜਦੇ ਆ, ਮੱਕੀਆਂ ਬੀਜਦੇ ਆ ਬਾਈ। ਹੁਣ ਤਾਂ ਮੇਰੇ ਹਿਸਾਬ ਨਾਲ ਆਪਣਾ ਜਿਹੜਾ ਇਹ ਮਾਲਵਾ ਏਰੀਆ ਦੇ ਵਿੱਚ ਮੱਕੀਆਂ ਬੀਜਣ ਲੱਗੇ, ਕਿਉਂਕਿ ਅਚਾਰ ਪੈਂਦੇ ਨੇ ਮੱਕੀਆਂ ਦੇ, ਹਨਾ, ਉਹ ਡੰਗਰਾਂ ਦੇ ਲਈ ਅਚਾਰ ਪਾਉਂਦੇ ਨੇ ਆਪਣੇ ਜਾਨਵਰਾਂ ਦੇ ਲਈ। ਤਾਂ ਹੁਣ ਮੱਕੀਆਂ ਬੀਜਣ ਲੱਗ ਗਏ, ਕਿਤੇ ਨਾ ਕਿਤੇ ਮੇਰੇ ਹਿਸਾਬ ਨਾਲ ਵੀ ਫਸਲੀ ਚੱਕਰ ਦੇ ਵਿੱਚ ਸੁਧਾਰ ਜ਼ਰੂਰ ਆਊਗਾ।
ਤੇ ਖਹਿਰਾ ਸਾਹਿਬ, ਮੈਂ ਇਹੀ ਗੱਲ ਕਰਨਾ ਚਾਹੁੰਦਾ ਵੀ ਹੁਣ ਜਿਹੜੇ ਅੱਜ ਦੀ ਪੀੜ੍ਹੀ ਹੈ, ਅੱਜ ਦੇ ਲੋਕ ਨੇ, ਬਹੁਤ ਜ਼ਿਆਦਾ ਸਮਝਦਾਰ ਹੋ ਗਏ, ਇਹਨਾਂ ਨੂੰ ਨੌਲੇਜ ਬਹੁਤ ਹੋ ਗਈ।
ਜੀ ਜੀ
ਮੇਰਾ ਇੱਕ ਸਵਾਲ ਜਨਤਾ ਨੂੰ ਹੈ, ਜਿਹੜੇ ਸਾਡੇ ਦਰਸ਼ਕ ਸਾਡਾ ਪ੍ਰੋਗਰਾਮ ਦੇਖ ਰਹੇ ਨੇ, ਵੀ ਭਾਈ ਹੁਣ ਜਦੋਂ 2027 ਦੇ ਵਿੱਚ ਵੋਟਾਂ ਹੋਣੀਆਂ ਨੇ ਨਾ, ਇਹ ਸਾਰੇ ਚੋਣ ਪ੍ਰਚਾਰ ਕਰਨ ਦੇ ਵਾਸਤੇ ਪਿੰਡਾਂ ਪਿੰਡਾਂ 'ਚ ਫਿਰਨਾ ਇਹਨਾਂ ਨੇ ਸਾਰਿਆਂ ਨੇ।
ਜੀ,
ਤਾਂ ਪਿੰਡਾਂ ਦੇ ਲੋਕਾਂ ਨੂੰ ਖਾਸ ਕਰਕੇ ਗੁਜ਼ਾਰਿਸ਼ ਹੈ ਵੀ ਜਦੋਂ ਤੁਹਾਡੇ ਕੋਲ ਕੋਈ ਵਿਧਾਇਕ ਵੋਟਾਂ ਮੰਗਣ ਆਉਂਦਾ ਨਾ, ਤਾਂ ਤੁਸੀਂ ਉਹਨੂੰ ਇੱਕ ਸਵਾਲ ਜ਼ਰੂਰ ਕਰਨਾ ਵੀ ਭਾਈ ਤੁਸੀਂ ਪਿਛਲੇ 5 ਸਾਲਾਂ ਦੇ ਵਿੱਚ ਆਪਣੇ ਹਲਕੇ ਵਾਸਤੇ ਕੀ ਕੀਤਾ।
ਬਾਈ ਜੀ, ਪਹਿਲਾ ਸਵਾਲ ਤਾਂ ਮੇਰੇ ਹਿਸਾਬ ਨਾਲ ਇਹੀ ਹੋਊਗਾ ਵੀ ਤੁਸੀਂ ਸਾਡੇ ਪਿੰਡ 'ਚ ਆਏ ਕਿੰਨੀ ਵਾਰ ਹੋ, ਲਾਸਟ ਵਾਰੀ ਕਦੋਂ ਆਏ ਸੀ।
ਹੂੰ ਬਿਲਕੁਲ। ਹੂੰ
ਇਦਾਂ ਦੇ ਮੇਰੇ ਹਿਸਾਬ ਨਾਲ ਸਵਾਲ, ਤੁਸੀਂ ਬਹੁਤ ਸਹੀ ਸੋਹਣੀ ਗੱਲ ਕੀਤੀ, ਇਦਾਂ ਦੇ ਸਵਾਲ ਹੋਣੇ ਚਾਹੀਦੇ ਆ।
ਬਿਲਕੁਲ।
ਮਾਨ ਸਾਹਿਬ ਵੀ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਤੁਸੀਂ ਸਾਨੂੰ ਜਦ ਅਸੀਂ ਅਗਲੀ ਵਾਰ ਆਵਾਂਗੇ ਤਾਂ ਸਾਨੂੰ ਖੜਾ ਕੇ ਪੁੱਛਿਓ।
ਹੂੰ ਹੂੰ
ਤਾਂ ਐਤਕੀ ਬਾਈ ਗਿੱਦੜਬਾਹੇ ਦੇ ਵਿੱਚ ਪੁੱਛਿਆ ਫਿਰ ਉਹਨਾਂ ਨੇ, ਬਰਨਾਲੇ ਦੇ ਵਿੱਚ ਪੁੱਛਿਆ, ਚੱਬੇਵਾਲ ਦੇ ਵਿੱਚ ਪੁੱਛਿਆ, ਐਤਕੀ ਪੁੱਛਿਆ ਉਹਨਾਂ ਨੇ।
ਹੂੰ ਹੂੰ ਹੂੰ
ਲੋਕਾਂ ਨੇ ਹੁਣ ਲੋਕ ਸਿਆਣੇ ਹੋ ਗਏ ਬਾਈ, ਸਾਰੇ ਸਿਆਣੇ ਹੋ ਗਏ।
ਬਿਲਕੁਲ, ਸਾਰੇ ਸਿਆਣੇ ਹੋ।
ਇਹ ਸਿਆਣੇ ਹੋਏ ਨਹੀਂ, ਇਹ ਸਿਆਸਤ ਨੇ ਕਰਤੇ, ਇਹ ਰਾਜਨੀਤੀ ਨੇ ਕਰਤੇ।
ਬਿਲਕੁਲ ਬਿਲਕੁਲ, ਕਿਉਂਕਿ ਲੋਕਾਂ ਨੂੰ ਨਾ ਹਮੇਸ਼ਾ ਜਦੋਂ ਹੁਣ ਤੁਸੀਂ ਦੇਖ ਲਓ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਈ ਅਜਿਹੇ ਵਿਧਾਇਕ ਨੇ ਭਾਈ ਜਿਨ੍ਹਾਂ ਦੇ ਲੋਕਾਂ ਨੂੰ ਨਾਮ ਤੱਕ ਨਹੀਂ ਪਤਾ, ਫੇਸ ਤਾਂ ਦੂਰ ਦੀ ਗੱਲ ਹੈ, ਪਛਾਣਨਾ ਤਾਂ ਦੂਰ ਦੀ ਗੱਲ ਹੈ ਵੀ ਹਾਂ ਫਲਾਣਾ MLA ਹੈ, ਫਲਾਣਾ ਇਹ ਹੈ, ਬਾਈ ਨਾਮ ਵੀ ਨਹੀਂ ਪਤਾ।
ਜੀ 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 ਜੀ
ਤੇ ਹੁਣ ਜਦੋਂ ਉਹ ਪਿੰਡਾਂ ਦੇ ਵਿੱਚ ਵੋਟਾਂ ਲੈਣ ਜਾਣਗੇ ਤਾਂ ਲੋਕ ਉਹਨਾਂ ਨੂੰ ਪੁੱਛਣਗੇ ਵੀ ਬਾਈ ਤੂੰ ਕੌਣ ਹੈ।
ਜੀ
ਜਦੋਂ ਉਹ ਅਗਲਾ ਕਹੂਗਾ ਨਾ ਮੂਹਰੋਂ ਵੀ ਮੈਂ MLA ਆ, ਤਾਂ ਉਹਨਾਂ ਨੇ ਕਹਿਣਾ ਬਈ ਤੈਨੂੰ ਦੇਖਿਆ ਤਾਂ ਹੈ ਨਹੀਂ ਪਹਿਲਾਂ ਕਦੇ।
ਹੂੰ ਬਾਈ ਇਸੇ ਉੱਤੇ ਇੱਕ ਮੈਨੂੰ ਗੱਲ ਯਾਦ ਆਈ, ਪਿਛਲੇ ਸਾਲ ਦੀ ਗੱਲ ਹੈ ਕਿ ਇੱਕ ਘਟਨਾ ਹੁੰਦੀ ਹੈ, ਘਟਨਾ ਦੇ ਵਿੱਚ ਬੰਦਾ ਫੜਿਆ ਜਾਂਦਾ।
ਹੂੰ
ਉਹ ਫੜ ਕੇ ਜਦੋਂ ਉਹਨੂੰ ਫੜਦੇ ਆ ਤੇ ਕਹਿੰਦੇ ਹਾਂ ਵੀ ਤੂੰ, ਕਹਿੰਦਾ ਜੀ ਮੈਂ MLA ਦਾ ਬੰਦਾ।
ਹੂੰ
ਉਹ ਬੱਤੀ ਲੱਗੀ ਗੱਡੀ ਤੇ, ਉਹ ਬੱਤੀ ਵਾਲੀ ਗੱਡੀ ਫੜ ਲਈ, ਕਹਿੰਦਾ ਜੀ ਮੈਂ MLA ਦਾ ਬੰਦਾ।
ਹੂੰ ਹੂੰ ਹੂੰ
ਤੇ ਜਦੋਂ ਗੱਲ ਹੁੰਦੀ ਹੈ MLA ਸਾਹਮਣੇ ਖੜਦਾ, ਫਿਰ ਉਹ ਪੁੱਛਦਾ ਵੀ ਤੂੰ ਕੌਣ? ਕਹਿੰਦਾ ਜੀ ਮੈਂ MLA ਦਾ ਬੰਦਾ। ਕਹਿੰਦਾ ਯਾਰ MLA ਤਾਂ ਮੈਂ ਆਪ ਹਾਂ।
ਹੂੰ
ਉਹ MLA ਨੂੰ ਦੱਸਣਾ ਪਿਆ ਵੀ ਮੈਂ MLA ਆਪ ਹਾਂ।
ਮੈਂ ਐਮਐਲਏ, ਹਾਂ ਹਾਂ ਹਾਂ,
ਯਾਰ ਤੁਹਾਡੇ ਇਲਾਕੇ ਦੇ ਬੰਦਿਆਂ ਨੂੰ ਇਹ ਨਹੀਂ ਪਤਾ ਤੁਸੀਂ MLA ਹੋ। ਹੁਣ ਜੇ ਤੁਹਾਡੇ ਇਲਾਕੇ ਦਾ MLA ਆ, ਤੁਹਾਡੇ ਸਾਹਮਣੇ ਖੜਾ ਹੋਵੇ, ਤੁਸੀਂ ਝੂਠ ਥੋੜ੍ਹੀ ਬੋਲੋਗੇ, ਤੁਸੀਂ ਥੋੜ੍ਹੀ ਕਹੋਗੇ ਮੈਂ MLA ਦਾ ਬੰਦਾ, ਚਾਹੇ ਤੂੰ ਸਾਬਕਾ ਹੀ ਕਹਿ ਦੋ ਬਾਅਦ 'ਚ, ਤੁਸੀਂ ਥੋੜ੍ਹੀ ਕਹੋਗੇ।
ਬਿਲਕੁਲ। ਹੂੰ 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 ਬਿਲਕੁਲ।
ਪਰ ਜੇ ਹੁਣ ਤੁਸੀਂ ਮੈਨੂੰ ਜਾਣਦੇ ਹੀ ਨਹੀਂ, ਤੁਸੀਂ MLA ਨੂੰ ਜਾਣਦੇ ਹੀ ਨਹੀਂ, ਤਾਂ ਤੁਸੀਂ ਕਹੋਗੇ ਵੀ ਮੈਂ MLA ਦਾ ਬੰਦਾ। ਉਹ ਕਹਿੰਦਾ ਯਾਰ ਮੈਂ ਹੀ MLA ਹਾਂ। ਇੱਦਾਂ ਦੇ ਅੱਜ ਦੇ ਹਾਲਾਤ ਨੇ। ਇਸੇ ਉੱਤੇ ਉਹ ਮਜੀਠੀਆ ਸਾਹਿਬ ਬੜੀ ਟਿੱਪਣੀ ਕਰਦੇ ਹੁੰਦੇ ਆ, ਉਹ ਬਾਦਲ ਸਾਹਿਬ ਬੜੀ ਟਿੱਪਣੀ ਕਰਦੇ ਆ, ਉਹ ਕਹਿੰਦੇ ਹੁਣ ਵੀ ਸਾਡੀ ਵੱਧ ਚੱਲਦੀ ਹੈ।
ਹੂੰ
ਉਹ ਕਿਤੇ ਨਾ ਕਿਤੇ ਕਾਫੀ ਵੀਡੀਓ ਸਾਹਮਣੇ ਆਉਂਦੀਆਂ, ਉਹ ਲੋਕ ਸੱਚੀ ਕਹਿੰਦੇ ਕਹਿੰਦੇ ਹੁਣ ਵੀ ਉਹਨਾਂ ਦੀ ਵੱਧ ਚੱਲਦੀ।
ਚਲੋ ਖਹਿਰਾ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ ਸਾਡੇ ਨਾਲ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ।
ਇਹ ਸੀ ਮੇਰੇ ਸਹਿਯੋਗੀ ਪੱਤਰਕਾਰ ਖਹਿਰਾ ਸਾਹਿਬ, ਇਹਨਾਂ ਨਾਲ ਕੀਤੀ ਗੱਲਬਾਤ ਕਿਵੇਂ ਲੱਗੀ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਪਰ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਰਾਣਾ ਗੁਰਜੀਤ ਨੇ ਜਿਹੜਾ ਪੱਟ ਤੇ ਥਾਪੀ ਮਾਰ ਤਾਂ ਦਿੱਤੀ, ਆਪਣੀਆਂ ਗੱਲਾਂ ਦੇ ਵਿੱਚ ਕਿੰਨੇ ਕੁ ਖਰੇ ਉਤਰਦੇ ਨੇ, ਆਉਣ ਵਾਲਾ ਸਮਾਂ ਜਿਹੜਾ ਉਹ ਦੱਸੇਗਾ।